ਜਿੰਨਾ ਯੂਥ ਹੈ, ਉਹ ਬਹੁਤ ਜ਼ਿਆਦਾ ਫਾਸਟਫੂਡ ਜਿਹੜਾ ਕੰਜ਼ਿਊਮ ਕਰਦਾ ਹੈਗਾ ਤੇ ਜ਼ਿਆਦਾ ਫਾਸਟਫੂਡ ਕੰਜ਼ਿਊਮ ਕਰਕੇ ਉਹਨਾਂ ਨੂੰ ਕਨਸਟੀਪੇਸ਼ਨ ਰਹਿਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਯਾਨੀ ਕਿ taste the addiction can lead to this problem.
Yes yes of course. ਉਹਦੇ ਨਾਲ ਕੀ ਹੁੰਦਾ ਕਿ ਹੌਲੀ ਹੌਲੀ ਤੁਹਾਨੂੰ ਇੰਨੀ ਐਡਿਕਸ਼ਨ ਹੋ ਜਾਂਦੀ ਹੈ ਕਿ ਨਾਰਮਲ ਡਾਈਟ ਯੂਥ ਲੈਣਾ ਹੀ ਨਹੀਂ ਚਾਹੁੰਦਾ।
ਹੂੰ ਹੂੰ ਓਕੇ।
ਜਿਹੜੇ ਯੰਗ ਜਨਰੇਸ਼ਨ ਦੇ ਬੱਚੇ ਨੇ, ਉਹ ਅਵੋਇਡ ਹੀ ਕਰਦੇ ਆ। ਉਹਨਾਂ ਨੂੰ ਬਰਗਰ, ਪੀਜ਼ਾ, ਪਾਸਤਾ, ਜਿੰਨਾ ਫਾਸਟਫੂਡ ਹੈ ਉਹੀ ਜ਼ਿਆਦਾ ਅੱਛਾ ਲੱਗਦਾ ਔਰ ਉਹ ਉਹਦੇ ਵਿੱਚ ਬੇਸਿਕਲੀ ਜ਼ਿਆਦਾਤਰ ਮੈਦਾ ਇਸਤੇਮਾਲ ਹੁੰਦਾ ਔਰ ਇਹ ਇੱਕ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਇਹ ਫੈਲ ਰਹੀ ਹੈ ਪ੍ਰੋਬਲਮ।
ਹੂੰ ਹੂੰ ਹੂੰ
ਕਿ ਸਾਇਲੈਂਟ ਐਪੀਡੈਮਿਕ ਇਸ ਲਈ, ਕੋਈ ਵੀ ਐਪੀਡੈਮਿਕ ਹੁੰਦਾ ਨਾ, ਉਹਦਾ ਸ਼ੋਰ ਮੱਚਦਾ।
ਹੂੰ
ਕੋਈ ਜਿਵੇਂ ਕੋਵਿਡ ਆਇਆ, ਉਹਦਾ ਬਹੁਤ ਸ਼ੋਰ ਮਚ ਰਿਹਾ ਸੀ ਕਿ ਲੋਕਾਂ ਨੂੰ ਕੋਵਿਡ ਹੋ ਰਿਹਾ, ਜਾਨ ਜਾ ਸਕਦੀ ਹੈ।
ਹਾਂ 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 ਹਾਂ
ਇਹ ਸਾਇਲੈਂਟ ਇਸ ਲਈ ਕਿਉਂਕਿ ਕੋਈ ਵੀ ਬੰਦਾ ਇਹਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰਨਾ ਚਾਹੁੰਦਾ। ਨੇਚਰ ਦੀ ਜਿਹੜੀ ਅਰਜ ਹੈ, ਉਹਨੂੰ ਹਮੇਸ਼ਾ ਮਹਿਸੂਸ ਕਰਨਾ ਔਰ ਉਹਨੂੰ ਫੋਲੋ ਕਰਨਾ। ਜਦੋਂ ਤੁਹਾਨੂੰ ਟਾਇਲਟ ਦਾ ਪ੍ਰੈਸ਼ਰ ਹੈ, ਨਾਲ ਦੇ ਨਾਲ ਜਾਣਾ, ਔਰ ਬਾਏ ਚਾਂਸ ਤੁਹਾਨੂੰ ਪ੍ਰੈਸ਼ਰ ਨਹੀਂ ਹੈ, ਤੁਸੀਂ ਕਿਸੇ ਮੀਟਿੰਗ ਤੇ ਜਾਣਾ ਹੈ, ਤਾਂ ਆਪਾਂ ਸੋਚਦੇ ਹਾਂ ਕਿ ਨਹੀਂ, ਅਗਰ ਪੇਟ ਕਲੀਨ ਹੋ ਜਾਏ ਤਾਂ ਅੱਛਾ ਹੈ। ਇਹ ਨਹੀਂ ਸੋਚਣਾ, ਤੁਸੀਂ ਉਹੀ ਨੇਚਰ ਅਰਜ ਨੂੰ ਹੀ ਫੋਲੋ।
ਹੂੰ ਹੂੰ
ਪਰ ਨਾਰਮਲੀ ਸਾਡਾ ਜਿਹੜਾ ਲਾਈਫ ਸਟਾਈਲ ਹੈ, ਉਹਦੇ 'ਚ ਕੀ ਹੈ? ਅਸੀਂ ਖਾਣਾ ਖਾ ਰਹੇ ਹਾਂ ਤਾਂ ਅਸੀਂ ਨਾਲ ਨਾਲ ਪਾਣੀ ਪੀ ਰਹੇ ਹਾਂ, ਕੋਲਡ ਡਰਿੰਕ ਪੀ ਰਹੇ ਹਾਂ ਜਾਂ ਕੁਛ ਨਾ ਕੁਛ ਜਿਹੜਾ ਕਾਰਬੋਨੇਟਿਡ ਕੋਈ ਬਿਵਰੇਜ ਲੈ ਰਹੇ ਹਾਂ ਕੋਈ ਵੀ।
ਅੱਛਾ, ਓਕੇ ਓਕੇ।
ਉਹਦੇ ਨਾਲ ਕੀ ਹੁੰਦਾ ਹੈ, ਸਾਡੇ ਸਟਮਕ 'ਚ ਜਿਹੜੇ ਡਾਈਜੈਸਟਿਵ ਜੂਸ ਨੇ, ਜਦੋਂ ਅਸੀਂ ਪਾਣੀ ਪੀਂਦੇ ਹਾਂ, ਉਹ ਡਿਲੂਟ ਹੋ ਜਾਂਦੇ।
ਹੂੰ
ਅੱਛਾ, ਇਹ ਵੀ ਬੜਾ ਇੰਪੋਰਟੈਂਟ ਫੈਕਟਰ ਹੈ ਜਿਹੜਾ ਟਾਇਲਟ 'ਚ ਲੋਕ ਬਹੁਤ ਦੇਰ ਬੈਠਦੇ ਆ।
ਹੂੰ
ਜਦੋਂ ਤੁਸੀਂ ਬਹੁਤ ਜ਼ਿਆਦਾ ਦੇਰ ਬੈਠਦੇ ਹੋ, ਸਟ੍ਰੇਨ ਕਰਦੇ ਰਹਿੰਦੇ ਹੋ, ਤੇ ਜਿਹੜੀਆਂ ਟਾਇਲਟ ਵਾਲੀ ਜਗ੍ਹਾ ਦੀਆਂ ਵੈਸਲਸ ਨੇ ਨਾ, ਖੂਨ ਦੀਆਂ ਨਾੜੀਆਂ, ਉਹਦੇ ਤੇ ਪ੍ਰੈਸ਼ਰ ਆ ਕੇ ਸਾਡੀ ਨਾ ਵੇਨਸ ਦੇ ਵਿੱਚ ਵਾਲਵ ਹੁੰਦੇ ਆ ਤਾਂ ਕਿ ਜਿਹੜਾ ਬੈਕ ਨਾ ਜਾਏ ਬਲੱਡ।
ਹੂੰ ਹੂੰ
ਪਰ ਜਿਹੜੀ ਟਾਇਲਟ ਵਾਲੀ ਜਗ੍ਹਾ ਦੀ ਵੇਨਸ ਹੈ, ਉੱਥੇ ਵਾਲਵ ਨਹੀਂ ਹੁੰਦੇ।
ਓਕੇ।
ਨਾ ਹੋਣ ਕਰਕੇ ਜਦ ਅਸੀਂ ਸਟ੍ਰੇਨ ਕਰਦੇ ਰਹਿੰਦੇ ਹਾਂ, ਉਹ ਵੈਸਲ ਸਵੈਲ ਹੋ ਜਾਂਦੀਆਂ ਔਰ ਪਾਈਲਸ ਡਿਵੈਲਪ ਹੋ ਜਾਂਦੀਆਂ। ਇਹ ਕੋਈ ਮੈਸਿਵ ਸਰਜਰੀ ਨਹੀਂ ਹੈ, ਲੌਂਗ ਸਰਜਰੀ ਨਹੀਂ ਹੈ ਜਿਹਦੇ 'ਚ ਬਹੁਤ ਵੱਡਾ ਬਹੁਤ ਲੰਬੇ ਟਾਈਮ ਲਈ ਐਨਸਥੀਸੀਆ ਦੇਣਾ। ਤਾਂ ਦਸ ਪੰਦਰਾਂ ਮਿੰਟ ਦਾ ਪ੍ਰੋਸੀਜਰ ਹੁੰਦਾ, ਉਹਦੇ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਉਹ ਸੇਫਲੀ ਸ਼ੂਗਰ ਔਰ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਪਾਈਲਸ ਦਾ ਟਰੀਟਮੈਂਟ ਕਰਾ ਸਕਦੇ ਆ।
ਹੂੰ
ਭਗੰਦਰ ਇੱਕ ਫੋੜਾ ਹੁੰਦਾ ਜਿਹੜਾ ਟਾਇਲਟ ਵਾਲੀ ਜਗ੍ਹਾ ਦੇ ਨਾਲ ਇੱਕ ਫਿੰਸੀ ਹੋ ਜਾਂਦੀ ਹੈ। ਨਾਰਮਲੀ ਲੋਕ ਇਹਨੂੰ ਸੋਚਦੇ ਕਿ ਪਸ ਦੀ ਪਿੰਪਲ ਹੋ ਗਈ, ਜਿਵੇਂ ਚਿਹਰੇ ਤੇ ਹੋ ਗਈ, ਲੱਤ ਤੇ ਹੋ ਗਈ, ਉਵੇਂ ਉੱਥੇ ਪਿੰਪਲ ਹੋ ਗਈ, ਔਰ ਉਹਨੂੰ ਇਗਨੋਰ ਕਰਦੇ ਆ।
ਓਕੇ।
ਡਾਕਟਰ ਕੋਲ ਵੀ ਜਾਂਦੇ ਆ, ਉਹ ਇਹੀ ਕਹਿੰਦੇ ਆ ਕਿ ਮੈਨੂੰ ਇੱਕ ਫਿੰਸੀ ਹੋ ਗਈ, ਤੇ ਡਾਕਟਰ ਵੀ ਸਿੰਪਟੋਮੈਟਿਕ ਮੈਡੀਸਨ ਦੇ ਦਿੰਦਾ, ਜਾਂ ਕੈਮਿਸਟ ਕੋਲ ਜਾਂਦੇ ਤਾਂ ਉਹ ਵੀ ਸਿੰਪਟੋਮੈਟਿਕ ਮੈਡੀਸਨ ਦੇ ਦਿੰਦਾ। ਚੈੱਕ ਹੋ ਹੀ ਨਹੀਂ ਪਾਉਂਦਾ ਔਰ ਮੈਨੀ ਟਾਈਮਸ ਉਹ ਅੰਦਰ ਅੰਦਰ ਬਿਮਾਰੀ ਸਪਰੈਡ ਹੋ ਕੇ ਕੰਪਲਿਕੇਟ ਹੋ ਜਾਂਦੀ।
ਕੋਈ ਵੀ ਪ੍ਰੋਬਲਮ ਤਦੋਂ ਤੱਕ ਵੱਡੀ ਹੈ ਜਦੋਂ ਤੱਕ ਸਾਡੇ ਕੋਲ ਉਸ ਦਾ ਸੋਲੂਸ਼ਨ ਨਹੀਂ ਹੈ, ਔਰ ਅੱਜ ਅਸੀਂ ਇੱਕ ਬਹੁਤ ਵੱਡੀ ਪ੍ਰੋਬਲਮ ਦਾ ਬਹੁਤ ਈਜ਼ੀ, ਬਹੁਤ ਅਸੀਂ ਕਵਾਂਗੇ ਕਿ ਸੁਚੱਜਾ ਔਰ ਬਹੁਤ ਹੀ ਆਥੈਂਟਿਕ ਸੋਲੂਸ਼ਨ ਤੁਹਾਡੇ ਤੱਕ ਜੋੜ ਰਹੇ ਹਾਂ, ਕਿਉਂਕਿ ਜਿਹੜਾ ਸੋਲੂਸ਼ਨ ਦੇਣ ਵਾਲੇ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਨਾ ਸਿਰਫ ਵੱਡਾ ਨਾਮ ਨੇ, ਬਲਕਿ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰ ਚੁੱਕੇ ਨੇ, ਬਹੁਤ ਸਾਰੇ ਰਿਵਾਰਡ ਰੈਕਗਨੀਸ਼ਨ ਦੇ ਨਾਲ ਜੁੜੇ ਨੇ, ਕਿਉਂਕਿ ਇਹ ਰਿਵਾਰਡ ਰੈਕਗਨੀਸ਼ਨ ਤੁਹਾਡੀ ਵਜ੍ਹਾ ਦੇ ਨਾਲ ਉਹਨਾਂ ਨੂੰ ਮਿਲੇ ਨੇ, ਕਿਉਂਕਿ ਤੁਸੀਂ ਇੰਨਾ ਟਰਸਟ ਜਤਾਇਆ ਹੈ ਰਾਣਾ ਹਸਪੀਟਲਸ ਤੇ। ਮੈਂ ਹਾਂ ਗੀਤ ਤੁਹਾਡੇ ਨਾਲ, ਔਰ ਅੱਜ ਸਾਡੇ ਨਾਲ ਡਾਕਟਰ ਹਿਤੇਂਦਰ ਸੂਰੀ ਨੇ, ਜੋ ਕਿ M D Rana Hospital, consultant proctologist. Sir, welcome ਹੈ ਤੁਹਾਡਾ ਇੱਕ ਅਨਦਰ ਇੰਟਰਵਿਊ ਸੈਸ਼ਨ ਦੇ ਵਿੱਚ।
Thank you so much.
ਬਹੁਤ ਵੱਡਾ ਨਾਮ, ਇੱਕ ਮੁਕਾਮ, ਇੱਕ ਰਿਸਪੌਂਸਿਬਿਲਿਟੀ ਲੈ ਕੇ ਆਂਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ Rana Hospital ਦਾ ਨਾਮ।
Definitely.
ਇਨਫੈਕਟ ਬਹੁਤ ਸੇ ਅਜਿਹੇ ਚਿਹਰੇ ਮੈਂ ਵੇਖੇ ਨੇ, ਬਹੁਤ ਜੇ ਲੋਕਾਂ ਦੇ ਨਾਲ ਗੱਲ ਕੀਤੀ ਹੈ, ਕਿਉਂਕਿ ਜਦੋਂ ਤੱਕ ਤੁਹਾਡੇ ਤੱਕ ਪਹੁੰਚਣਾ ਹੁੰਦਾ ਹੈ, ਬੜਾ ਸਾਰਾ ਪ੍ਰੋਸੈਸ ਦੇ ਵਿੱਚ ਸਾਨੂੰ ਲੋਕੀ ਮਿਲਦੇ ਨੇ ਜਿਨ੍ਹਾਂ ਦੇ ਚਿਹਰੇ ਤੇ ਸਮਾਈਲ ਵੀ ਹੁੰਦੀ ਹੈ, ਅੱਖਾਂ ਦੇ ਵਿੱਚ ਬੇਫਿਕਰੀ ਵੀ ਹੁੰਦੀ ਹੈ, ਕਿਉਂਕਿ ਪਾਈਲਸ ਦੀ ਸਮੱਸਿਆ, ਬਵਾਸੀਰ ਦੀ ਸਮੱਸਿਆ ਵੱਧਦੀ ਹੋਈ ਜਾ ਰਹੀ ਹੈ ਔਰ ਉਸ ਦਾ ਸੋਲੂਸ਼ਨ ਲੈ ਕੇ ਆਇਆ ਹੈ Rana Hospital.
Thank you.
ਕਿੱਦਾਂ ਲੱਗਦਾ ਹੈ ਸਰ? ਸਭ ਤੋਂ ਪਹਿਲੇ ਸ਼ੁਰੂਆਤ ਹੀ ਅਸੀਂ ਖੁਸ਼ੀਆਂ ਦੇ ਨਾਲ ਕਰਦੇ ਹਾਂ।
ਬਹੁਤ ਅੱਛਾ ਲੱਗਦਾ ਹੈ। That is why ਅਸੀਂ ਹਸਪੀਟਲ 'ਚ ਟੈਗਲਾਈਨ ਵੀ ਇਹੀ ਯੂਜ਼ ਕਰਦੇ ਹਾਂ ਕਿ come with piles and go with smiles.
ਤੇ ਇੱਕ ਬਹੁਤ ਵੱਡਾ ਅਸੀਂ ਇਹੀ ਪ੍ਰੋਮਿਸ ਅੱਜ ਦੇ ਇਸ ਐਪੀਸੋਡ ਦੇ ਨਾਲ ਵੀ ਕਰ ਰਹੇ ਹਾਂ, ਕਿਉਂਕਿ ਹੁਣ ਪਾਈਲਸ ਦੀ ਪ੍ਰੋਬਲਮ ਕਿਸੇ ਏਜ ਔਰ ਜੈਂਡਰ ਤੱਕ ਹੀ ਸੀਮਿਤ ਨਹੀਂ ਰਹਿ ਗਈ। ਸਪੈਸੀਫਿਕਲੀ ਜਦੋਂ ਅਸੀਂ ਗੱਲ ਕਰੀਏ ਕਿ ਪਹਿਲੇ ਅਜਿਹੀ ਗੱਲ ਹੁੰਦੀ ਸੀ ਕਿ ਵੱਡੇ ਬਜ਼ੁਰਗਾਂ ਨੂੰ ਹੀ ਇਹ ਪ੍ਰੋਬਲਮ ਹੁੰਦੀ ਸੀ, ਜਾਂ ਫਿਰ ਅਸੀਂ ਕਵਾਂਗੇ ਕਿ ਤਦੋਂ ਤੱਕ ਹੀ ਉਹ ਐਕਸਪਲੇਨ ਕਰਦੇ ਸੀ, ਵਿਚਕਾਰੇ ਅਸੀਂ ਉਸ ਪ੍ਰੋਬਲਮ ਨੂੰ ਵਧਣ ਦਿੰਦੇ ਸੀ, ਲੇਕਿਨ ਅੱਜ ਯੂਥ ਵੀ ਇਸ ਪ੍ਰੋਬਲਮ ਨੂੰ ਕਾਫੀ ਹੱਦ ਤੱਕ ਫੇਸ ਕਰ ਰਿਹਾ ਹੈ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਬਿਲਕੁਲ ਠੀਕ ਹੈ ਜੀ। ਇਹਦੇ ਬਹੁਤ ਸਾਰੇ ਰੀਜ਼ਨ ਨੇ।
ਹੂੰ ਹੂੰ
ਇਹ 'ਚੋਂ ਇੱਕ ਮੇਜਰ ਰੀਜ਼ਨ ਹੈ ਫਾਸਟਫੂਡ।
ਓ
ਔਰ ਫਾਸਟਫੂਡ 'ਚ ਵੱਡੀਆਂ ਵੱਡੀਆਂ ਇੰਟਰਨੈਸ਼ਨਲ ਕੰਪਨੀਆਂ ਆ ਰਹੀਆਂ, ਬਹੁਤ ਸਾਰੀਆਂ ਆ ਚੁੱਕੀਆਂ, ਬਹੁਤ ਸਾਰੀਆਂ ਅਪਕਮਿੰਗ ਹੈ ਜਿਹੜੀਆਂ ਇੰਡੀਆ 'ਚ ਆ ਰਹੀਆਂ।
ਹੂੰ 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 ਹਾਂਜੀ।
ਔਰ ਉਹ ਆਪਣੇ ਫੂਡ ਲਈ ਨਾ ਇੱਕ ਟੈਕਨੀਕਲ ਵਰਡ ਯੂਜ਼ ਕਰਦੇ ਆ ਕਿ this food is engineered for addiction.
ਹੂੰ ਹੂੰ ਹੂੰ
ਮਤਲਬ ਇਹ ਫੂਡ ਐਸਾ ਹੈ, ਇਹਨੂੰ ਇਸ ਤਰ੍ਹਾਂ ਬਣਾਇਆ ਗਿਆ ਕਿ ਇਹਨੂੰ ਖਾਣ ਦੇ ਨਾਲ ਤੁਹਾਨੂੰ ਉਹਦੀ ਐਡਿਕਸ਼ਨ ਹੋ ਜਾਂਦੀ ਹੈ, ਤੁਹਾਨੂੰ ਉਹੀ ਅੱਛਾ ਲੱਗਣ ਲੱਗਦਾ ਹੈ ਔਰ ਨਾਰਮਲ ਡਾਈਟ ਨੂੰ ਤੁਸੀਂ ਅਵੋਇਡ ਕਰਨਾ ਸ਼ੁਰੂ ਕਰ ਦਿੰਦੇ ਹੋ।
ਓਕੇ ਓਕੇ ਓਕੇ।
ਤਾਂ ਇਹ ਟ੍ਰੈਂਡ ਦੇ ਕਰਕੇ ਜਿੰਨਾ ਯੂਥ ਹੈ ਉਹ ਬਹੁਤ ਜ਼ਿਆਦਾ ਫਾਸਟਫੂਡ ਜਿਹੜਾ ਕੰਜ਼ਿਊਮ ਕਰਦਾ ਹੈਗਾ, ਤੇ ਜ਼ਿਆਦਾ ਫਾਸਟਫੂਡ ਕੰਜ਼ਿਊਮ ਕਰਕੇ ਉਹਨਾਂ ਨੂੰ ਕਨਸਟੀਪੇਸ਼ਨ ਰਹਿਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਯਾਨੀ ਕਿ taste the addiction can lead to this problem.
Yes yes of course.
Okay.
ਔਰ ਦੂਸਰੀ ਗੱਲ ਹੈ ਕਿ ਜਿੰਨਾ ਯੂਥ ਹੈ ਅੱਜ ਕੱਲ੍ਹ, ਉਹ ਮੋਬਾਈਲ ਫੋਨ ਦਾ ਇੰਨਾ ਐਕਸੈਸ ਯੂਜ਼ ਹੋ ਰਿਹਾ ਹੈ ਕਿ ਖਾਣਾ ਖਾ ਰਹੇ ਹਾਂ ਤਾਂ ਵੀ ਫੋਨ ਯੂਜ਼ ਹੋ ਰਿਹਾ ਹੈ, ਬੈਠੇ ਹਾਂ ਤਾਂ ਵੀ ਫੋਨ ਯੂਜ਼ ਹੋ ਰਿਹਾ ਹੈ, ਈਵਨ ਟਾਇਲਟ 'ਚ ਹਾਂ ਤਾਂ ਵੀ ਫੋਨ ਯੂਜ਼ ਹੋ ਰਿਹਾ ਹੈ।
ਹਮ ਸੋ ਇਸ ਇਨ ਫੈਕਟ ਪਿਛਲੇ ਵੀ ਐਪੀਸੋਡ ਦੇ ਵਿੱਚ ਸਪੈਸੀਫਿਕਲੀ ਟਾਇਲਟ ਹੈਬਿਟਸ ਨੂੰ ਲੈ ਕੇ ਅ, ਕਾਫੀ ਮੈਂਸ਼ਨ ਕੀਤਾ ਸੀ ਕਿ ਫੋਨ ਕਿੰਨਾ ਵੱਡਾ ਕਲਪ੍ਰਿਟ ਹੈ, ਸਿਟਿੰਗ ਪੋਸਚਰ ਕਿੰਨਾ ਵੱਡਾ ਕਲਪ੍ਰਿਟ ਹੈ।
ਡੈਫੀਨੇਟਲੀ।
ਔਰ ਮੈਂ ਅ, ਸਾਡੇ ਜਿਹੜੇ ਵੀ ਵਿਊਅਰਸ ਨੇ, ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗੀ ਕਿ ਤੁਸੀਂ ਆਪਣੇ ਅ, ਇਹ ਸਾਰੇ ਸਵਾਲਾਂ ਦੇ ਜਵਾਬ ਉਸ ਐਪੀਸੋਡ ਦੇ ਵਿੱਚ ਵੀ ਵੇਖ ਸਕਦੇ ਹੋ। ਅੱਜ ਅਸੀਂ ਹੁਣ ਯੂਥ ਦੇ ਰਿਗਾਰਡਿੰਗ ਗੱਲ ਕਰ ਰਹੇ ਹਾਂ ਤੇ ਤੁਸੀਂ ਦੱਸ ਰਹੇ ਸੀ ਕਿ ਕਲਪ੍ਰਿਟ ਟੇਸਟ ਔਰ ਉਹਦਾ ਐਡਿਕਸ਼ਨ ਹੈ।
ਡੈਫੀਨੇਟਲੀ ਉਹਦਾ ਐਡਿਕਸ਼ਨ ਹੈ ਔਰ ਉਹਦੇ ਨਾਲ ਕੀ ਹੁੰਦਾ ਕਿ ਹੌਲੀ ਹੌਲੀ ਤੁਹਾਨੂੰ ਇੰਨੀ ਐਡਿਕਸ਼ਨ ਹੋ ਜਾਂਦੀ ਹੈ ਕਿ ਨਾਰਮਲ ਡਾਈਟ ਯੂਥ ਲੈਣਾ ਹੀ ਨਹੀਂ ਚਾਹੁੰਦਾ।
ਹੂੰ ਹੂੰ ਓਕੇ।
ਜਿਹੜੇ ਯੰਗ ਜਨਰੇਸ਼ਨ ਦੇ ਬੱਚੇ ਨੇ, ਉਹ ਅਵੋਇਡ ਹੀ ਕਰਦੇ ਆ। ਉਹਨਾਂ ਨੂੰ ਬਰਗਰ, ਪੀਜ਼ਾ, ਪਾਸਤਾ, ਜਿੰਨਾ ਫਾਸਟਫੂਡ ਹੈ ਉਹੀ ਜ਼ਿਆਦਾ ਅੱਛਾ ਲੱਗਦਾ ਹੈ ਔਰ ਉਹ ਉਹਦੇ ਵਿੱਚ ਬੇਸਿਕਲੀ ਜ਼ਿਆਦਾਤਰ ਮੈਦਾ ਇਸਤੇਮਾਲ ਹੁੰਦਾ ਹੈ।
ਤੇ ਤੁਹਾਡੇ ਕੋਲ ਕਾਲਜ ਦਾ ਯੂਥ ਵੀ ਆ ਰਿਹਾ ਹੈ ਜਾਂ ਫਿਰ ਬੱਚੇ ਸਕੂਲ ਵਾਲਿਆਂ ਦੇ ਵੀ ਇਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ ਨੇ?
ਸਕੂਲ ਵਾਲੇ ਬੱਚਿਆਂ 'ਚ ਵੀ ਹੁਣ ਇਹ ਪ੍ਰੋਬਲਮ ਬੜੀ ਕਾਮਨ ਹੈ।
ਓ
ਬਾਰਾਂ ਸਾਲ ਦੇ ਬੱਚੇ, ਚੌਦਾਂ ਸਾਲ ਦੇ ਬੱਚੇ, ਰੇਅਰਲੀ ਅਸੀਂ ਐਸੇ ਬੱਚੇ ਵੀ ਦੇਖਦੇ ਹਾਂ ਜਿਹੜੇ ਚਾਰ ਸਾਲ ਦੇ ਨੇ, ਤਿੰਨ ਸਾਲ ਦੇ ਨੇ, ਪਰ ਜ਼ਿਆਦਾ ਕਾਮਨ ਹੈ ਹੁਣ ਬਾਰਾਂ ਸਾਲ ਔਨਵਰਡ ਹੈ, ਜਿਹੜਾ ਕਿ ਪਹਿਲਾਂ ਇਹ ਟ੍ਰੈਂਡ ਚਾਲੀ ਸਾਲ ਤੋਂ ਉੱਪਰ ਮੰਨਿਆ ਜਾਂਦਾ ਸੀ ਤੇ now it is very common.
ਅੱਛਾ। ਓਕੇ ਓਕੇ।
ਔਰ ਇਹ ਇੱਕ ਸਾਇਲੈਂਟ ਐਪੀਡੈਮਿਕ ਦੀ ਤਰ੍ਹਾਂ ਇਹ ਫੈਲ ਰਹੀ ਹੈ ਪ੍ਰੋਬਲਮ।
ਹੂੰ ਹੂੰ ਹੂੰ
ਕਿ ਸਾਇਲੈਂਟ ਐਪੀਡੈਮਿਕ ਇਸ ਲਈ, ਕੋਈ ਵੀ ਐਪੀਡੈਮਿਕ ਹੁੰਦਾ ਨਾ, ਉਹਦਾ ਸ਼ੋਰ ਮੱਚਦਾ।
ਹੂੰ
ਕੋਈ ਜਿਵੇਂ ਕੋਵਿਡ ਆਇਆ, ਉਹਦਾ ਬਹੁਤ ਸ਼ੋਰ ਮਚ ਰਿਹਾ ਸੀ ਕਿ ਲੋਕਾਂ ਨੂੰ ਕੋਵਿਡ ਹੋ ਰਿਹਾ, ਜਾਨ ਜਾ ਸਕਦੀ ਹੈ।
ਹਾਂ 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 ਹਾਂ
ਇਹ ਸਾਇਲੈਂਟ ਇਸ ਲਈ ਕਿਉਂਕਿ ਕੋਈ ਵੀ ਬੰਦਾ ਇਹਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰਨਾ ਚਾਹੁੰਦਾ।
ਯੈਸ।
ਲੋਕ ਇਹਨੂੰ ਹਾਈਡ ਕਰਨਾ ਚਾਹੁੰਦੇ ਆ, they don't want to discuss in their their friend circle.
Still this problem is silence ਘਰ ਦੇ ਵਿੱਚ ਵੀ, ਜਿਵੇਂ ਕਿ ਅਸੀਂ ਸਪੈਸੀਫਿਕਲੀ ਮੈਂਸ਼ਨ ਕੀਤਾ ਕਿ Rana Hospital ਦੇ ਵਿੱਚ ਫੀਮੇਲ ਡਾਕਟਰਸ ਵੀ ਨੇ ਤਾਂ ਕਿ ਅਸੀਂ ਸਾਇਲੈਂਟ ਨਾ ਰਹੀਏ,
ਘਰ ਦੇ ਵਿੱਚ ਵੀ ਬਿਲਕੁਲ, ਤਾਂ ਕਿ ਅਸੀਂ ਖੁੱਲ੍ਹ ਕੇ ਗੱਲ ਕਰ ਸਕੀਏ ਔਰ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਲੈ ਸਕੀਏ।
ਖੁੱਲ ਕੇ ਗੱਲ ਕਰੀਏ। ਹਾਂ, ਤੇ ਯੂਥ ਇਸ ਨੂੰ ਲੈ ਕੇ, ਡਾਕਟਰ, ਤੁਸੀਂ ਵੇਖਿਆ ਕਿ ਥੋੜਾ ਜਿਹਾ ਅਲਰਟ ਹੋਇਆ ਹੈ, ਗੱਲ ਕਰਨਾ ਉਹਨੇ ਸ਼ੁਰੂ ਕੀਤੀ ਹੈ, ਤੁਹਾਡੇ ਕੋਲ ਪਹੁੰਚਣਾ ਸ਼ੁਰੂ ਹੋਇਆ ਹੈ? ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਪਹਿਲੇ ਚਾਲੀ ਸਾਲ ਦੇ ਕਰੀਬਨ ਉਮਰ ਹੁੰਦੀ ਸੀ, ਹੁਣ ਇਹ ਬਾਰਾਂ ਸਾਲ ਤੋਂ ਬਿਗਨਿੰਗ ਹੋ ਗਈ ਹੈ ਇਸ ਦੀ।
ਜਦੋਂ ਅਸੀਂ ਪੜ੍ਹਦੇ ਸੀ ਨਾ, ਸਾਨੂੰ ਇਹੀ ਪੜ੍ਹਾਇਆ ਜਾਂਦਾ ਕਿ ਚਾਲੀ ਸਾਲ ਤੋਂ ਉੱਪਰ ਚਾਲੀ ਪਰਸੈਂਟ ਲੋਕਾਂ ਨੂੰ ਬਵਾਸੀਰ ਹੁੰਦੀ ਹੈ।
ਅੱਛਾ।
ਤੇ ਹੁਣ ਅਸੀਂ ਦੇਖਦੇ ਹਾਂ ਕਿ ਬਾਰਾਂ ਸਾਲ ਤੋਂ ਉੱਪਰ ਹੀ ਇਹਦੀ ਪਰਸੈਂਟੇਜ ਬਹੁਤ ਜ਼ਿਆਦਾ ਹੈ।
ਹੂੰ
Every second or third person is having piles.
ਹਾਂ ਹਾਂ
ਤਾਂ ਜਿਹੜਾ ਇਹ ਟ੍ਰੈਂਡ ਵੱਧਦਾ ਜਾ ਰਿਹਾ ਹੈ ਔਰ ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਕਿਆ ਯੂਥ ਹੁਣ ਫਾਰਵਰਡ ਆ ਰਿਹਾ?
ਜੀ। ਹੂੰ
ਹਾਂ, ਡੈਫੀਨੇਟਲੀ। ਜਿਵੇਂ ਜਿਵੇਂ ਅਵੇਅਰਨੈਸ ਹੁੰਦੀ ਹੈ, ਬੰਦੇ ਨੂੰ ਇਹ ਪਤਾ ਲੱਗਦਾ ਕਿ ਇਹ ਸਿਰਫ ਪੰਦਰਾਂ ਵੀਹ ਮਿੰਟ ਦਾ ਹੀ ਪ੍ਰੋਸੀਜਰ ਹੈ ਔਰ ਦੋ ਚਾਰ ਘੰਟੇ 'ਚ ਮੈਂ ਘਰ ਆ ਜਾਣਾ ਹੈ, ਤਾਂ ਫਿਰ ਉਹ ਡੈਫੀਨੇਟਲੀ ਖੁੱਲ੍ਹ ਕੇ ਗੱਲ ਕਰਨਾ ਚਾਹੁੰਦਾ, ਕਿਉਂਕਿ ਇਹ ਐਸੀ ਪ੍ਰੋਬਲਮ ਹੈ, ਤੁਸੀਂ ਸਾਇਲੈਂਟਲੀ ਘੁੱਟਦੇ ਰਹਿੰਦੇ ਹੋ, ਆਪਣੀ ਪ੍ਰੋਬਲਮ ਨਾਲ ਸਫਰ ਕਰਦੇ ਰਹਿੰਦੇ ਹੋ, ਆਪਣੇ ਕੰਮ ਤੇ ਫੋਕਸ ਨਹੀਂ ਕਰ ਪਾਉਂਦੇ ਔਰ ਫਾਈਨਲੀ ਤੁਸੀਂ ਇੱਕ ਡਿਸਟਰੈਕਟਡ ਲਾਈਫ ਲੀਡ ਕਰਦੇ ਹੋ ਜਿਹਦੇ 'ਚ ਤੁਸੀਂ ਪਰਫਾਰਮ ਨਹੀਂ ਕਰ ਪਾਉਂਦੇ।
ਹੂੰ ਹੂੰ ਬਹੁਤ ਜ਼ਰੂਰੀ ਪੁਆਇੰਟ ਤੁਸੀਂ ਡਾਕਟਰ ਹਿਤਿੰਦਰ ਨੇ ਮੈਂਸ਼ਨ ਕੀਤਾ ਹੈ ਕਿ ਜਦੋਂ ਅਸੀਂ ਅੰਦਰ ਤੋਂ ਖੁਸ਼ ਨਹੀਂ ਹਾਂ, ਤਦੋਂ ਨਾ ਤੇ ਉਹ ਚਿਹਰੇ ਤੇ ਆਏਗੀ, ਅਸੀਂ ਇਰੀਟੇਟਿਡ ਰਹਾਂਗੇ ਔਰ ਇਰੀਟੇਸ਼ਨ ਉਹ ਸਾਡੇ ਬਿਹੇਵੀਅਰ ਦੇ ਵਿੱਚ, ਸਾਡੀ ਫੈਮਿਲੀ ਰਿਲੇਸ਼ਨਸ਼ਿਪ ਦੇ ਵਿੱਚ, ਸਾਡੀ ਅਕੈਡਮਿਕਸ ਦੇ ਵਿੱਚ, ਸਾਡੀ ਜੌਬ ਦੇ ਵਿੱਚ ਵਿਖਾਈ ਦੇਗੀ।
ਹਾਂਜੀ ਹਾਂ,
ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਪ੍ਰਮੋਸ਼ਨ ਨਹੀਂ ਹੋ ਰਿਹਾ, ਸਾਡੀ ਇਨਕਰੀਮੈਂਟ ਨਹੀਂ ਹੋ ਰਹੀ, ਤੇ ਬੇਸਿਕਲੀ ਜਦੋਂ ਤੱਕ ਅਸੀਂ ਆਪਣੀ ਹੈਲਥ ਦੇ ਉੱਤੇ ਇਨਵੈਸਟਮੈਂਟ ਨਹੀਂ ਕਰਾਂਗੇ, ਤਦੋਂ ਤੱਕ ਉਸ ਦਾ ਕੋਈ ਸਾਨੂੰ ਰਿਜ਼ਲਟ ਨਹੀਂ ਮਿਲੇਗਾ।
ਹਾਂਜੀ ਹਾਂ,
ਤੇ ਇੱਕ ਬਹੁਤ ਵੱਡਾ ਸੋਲੂਸ਼ਨ ਹੈ ਕਿ ਅਸੀਂ ਆਪਣੇ ਆਪ ਨੂੰ ਜੇ ਬਵਾਸੀਰ ਜਾਂ ਪਾਈਲਸ ਦੀ ਪ੍ਰੋਬਲਮ ਤੋਂ ਨਿਜਾਤ ਪਾਣਾ ਚਾਹੁੰਦੇ ਹਾਂ ਤੇ Rana Hospital is the solution.
ਡੈਫੀਨੇਟਲੀ।
ਅੱਛਾ ਡਾਕਟਰ, ਅਗਰ ਅਸੀਂ ਚਾਹੀਏ ਕਿ ਸਾਡੀ ਲਾਈਫ ਦੇ ਵਿੱਚ ਪਾਈਲਸ ਹੋਣ ਹੀ ਨਾ, ਤੇ ਕਿਹੜੇ ਕਿਹੜੇ ਟਿਪਸ ਨੇ ਜਿਹੜੇ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਉਹ ਲਿਖ ਲੈਣ, ਯਾਦ ਕਰ ਲੈਣ, ਇਸ ਕੰਟੈਂਟ ਨੂੰ ਸੇਵ ਕਰਕੇ ਰੱਖ ਲੈਣ, ਸ਼ੇਅਰ ਕਰਨ, ਕੀ ਕਹੋਗੇ ਤੁਸੀਂ?
ਮੈਂ ਸਿਰਫ ਚਾਰ ਗੱਲਾਂ ਕਹੂੰਗਾ। ਚਾਰ ਗੱਲਾਂ ਜੇ ਕੋਈ ਬੰਦਾ ਫੋਲੋ ਕਰ ਸਕਦਾ ਤਾਂ ਡੈਫੀਨੇਟਲੀ ਉਹ ਪਾਇਲਸ ਤੋਂ ਬਚ ਸਕਦਾ। ਪਹਿਲੀ ਚੀਜ਼ ਹੈ ਸਲੋ ਈਟਿੰਗ, ਪੁਆਇੰਟ ਨੰਬਰ ਇੱਕ, ਕਿ ਹਮੇਸ਼ਾ ਖਾਣਾ ਹੌਲੀ ਖਾਓ, ਬਹੁਤ ਜ਼ਿਆਦਾ ਚਬਾ ਚਬਾ ਕੇ ਖਾਓ। ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਦੇ ਡੈਂਚਰ ਦੀ ਕੋਈ ਪ੍ਰੋਬਲਮ ਹੈ, ਉਹ ਛੋਟੀ ਬਾਈਟਸ ਲੈਣ। ਜਿੰਨੀ ਛੋਟੀ ਬਾਈਟ ਲੈਣਗੇ, ਉਨੀ ਉਹਨਾਂ ਦੀ ਡਾਈਜੈਸ਼ਨ ਅੱਛੀ ਹੋਏਗੀ। ਪੁਆਇੰਟ ਨੰਬਰ ਦੋ ਹੈ ਕਿ ਜਦੋਂ ਤੁਸੀਂ ਟਾਇਲਟ ਜਾਂਦੇ ਹੋ ਤਾਂ ਤੁਸੀਂ ਕੋਈ ਵੀ ਡਿਸਟਰੈਕਸ਼ਨ ਵਾਲਾ ਗੈਜਟ, ਚਾਹੇ ਫੋਨ ਹੈ, ਚਾਹੇ ਟੈਬਲੇਟ ਹੈ, ਚਾਹੇ ਅਖਬਾਰ ਹੈ, ਚਾਹੇ ਮੈਗਜ਼ੀਨ ਹੈ, ਉਹਨੂੰ ਇਸਤੇਮਾਲ ਨਾ ਕਰੋ।
ਅਖਬਾਰ ਹੈ,
ਥਰਡ ਪੁਆਇੰਟ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਸਾਡੀ ਬਾਡੀ ਇੱਕ ਕੰਪਿਊਟਰ ਦੀ ਤਰ੍ਹਾਂ ਹੈ, ਹਰ ਚੀਜ਼ ਦਾ ਇੱਕ ਅਲਾਰਮ ਇਹਦੇ 'ਚ ਫਿੱਟ ਹੋਇਆ ਹੋਇਆ ਹੈ। ਜੇ ਤੁਹਾਨੂੰ ਟਾਇਲਟ ਦਾ ਪ੍ਰੈਸ਼ਰ ਹੈ ਤਾਂ ਤੁਹਾਨੂੰ ਪਤਾ ਲੱਗਦਾ, ਬਾਡੀ ਦੱਸਦੀ ਹੈ ਕਿ ਤੁਹਾਨੂੰ ਟਾਇਲਟ ਜਾਣਾ ਚਾਹੀਦਾ, ਪਰ ਮੈਨੀ ਟਾਈਮਸ ਅਸੀਂ ਸਟਕ ਅਪ ਹੁੰਦੇ ਹਾਂ, ਅਸੀਂ ਨਹੀਂ ਜਾਂਦੇ।
ਹੂੰ ਹੂੰ
ਤਾਂ ਤੁਸੀਂ ਨੇਚਰ ਨੇਚਰ ਦੀ ਜਿਹੜੀ ਅਰਜ ਹੈ ਉਹਨੂੰ ਹਮੇਸ਼ਾ ਮਹਿਸੂਸ ਕਰਨਾ ਔਰ ਉਹਨੂੰ ਫੋਲੋ ਕਰਨਾ। ਜਦੋਂ ਤੁਹਾਨੂੰ ਟਾਇਲਟ ਦਾ ਪ੍ਰੈਸ਼ਰ ਹੈ, ਨਾਲ ਦੇ ਨਾਲ ਜਾਣਾ, ਔਰ ਬਾਏ ਚਾਂਸ ਤੁਹਾਨੂੰ ਪ੍ਰੈਸ਼ਰ ਨਹੀਂ ਹੈ, ਤੁਸੀਂ ਕਿਸੇ ਮੀਟਿੰਗ ਤੇ ਜਾਣਾ ਹੈ, ਤਾਂ ਆਪਾਂ ਸੋਚਦੇ ਹਾਂ ਕਿ ਨਹੀਂ, ਅਗਰ ਪੇਟ ਕਲੀਨ ਹੋ ਜਾਏ ਤਾਂ ਅੱਛਾ ਹੈ। ਇਹ ਨਹੀਂ ਸੋਚਣਾ, ਤੁਸੀਂ ਉਹੀ ਨੇਚਰ ਅਰਜ ਨੂੰ ਹੀ ਫੋਲੋ ਕਰੋ।
ਹੂੰ ਹੂੰ ਓਕੇ
ਤੇ ਚੌਥੀ ਚੀਜ਼ ਹੈ ਜਿਹੜੀ ਹਰ ਬੰਦਾ, ਹਰ ਏਜ ਗਰੁੱਪ ਦਾ ਬੰਦਾ ਈਜ਼ੀਲੀ ਕਰ ਸਕਦਾ ਹੈ, ਕਿ ਪੰਦਰਾਂ ਮਿੰਟ ਮਾਰਨਿੰਗ, ਪੰਦਰਾਂ ਮਿੰਟ ਈਵਨਿੰਗ ਬ੍ਰਿਸਕ ਵਾਕ ਕਰਨੀ ਹੈ।
ਓਕੇ।
ਬਸ ਆਹ ਚਾਰ ਟਿਪਸ ਜੇ ਬੰਦਾ ਫੋਲੋ ਕਰਦਾ ਤਾਂ ਉਹਨੂੰ ਪਾਇਲਸ ਨਹੀਂ ਹੋਏਗੀ।
ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਬਾਡੀ ਦੀ ਲੈਂਗੁਏਜ ਨੂੰ ਸਮਝੀਏ ਔਰ ਉਹ ਸਮਵੇਅਰ ਸਾਨੂੰ ਇੰਡੀਕੇਸ਼ਨ ਦਿੰਦੀ ਹੈ, ਹਰ ਚੀਜ਼ ਦਾ ਖਿਆਲ ਰੱਖਣ ਨੂੰ ਵੀ ਕਹਿੰਦੀ ਹੈ, ਔਰ ਕੁਝ ਖਿਆਲ ਰੱਖਣ ਦੇ ਚਾਰ ਇੰਪੋਰਟੈਂਟ ਟਿਪਸ ਤੁਸੀਂ ਸਾਡੇ ਨਾਲ ਸ਼ੇਅਰ ਕੀਤੇ ਨੇ।
ਯੈਸ।
ਡਾਕਟਰ, ਇਹ ਅਸੀਂ ਸ਼ਾਇਦ ਹਰ ਇੰਟਰਵਿਊ ਦੇ ਵਿੱਚ ਸਪੈਸੀਫਿਕਲੀ ਗੱਲ ਕਰਦੇ ਹਾਂ ਕਿ ਪਾਇਲਸ ਹੋਣ ਦੇ ਕਾਰਨ ਕੀ ਨੇ, ਕਿਉਂਕਿ ਇਹ ਮੈਨੂੰ ਲੱਗਦਾ ਸਭ ਤੋਂ ਜ਼ਰੂਰੀ ਸਵਾਲ ਵੀ ਹੈ ਔਰ ਇਨਫੈਕਟ ਹਰ ਇੱਕ ਨੂੰ ਇਸ ਦੇ ਬਾਰੇ ਵਿੱਚ ਜਾਣਨਾ ਜ਼ਰੂਰੀ ਹੈ। ਕੀ ਕੀ ਕਾਰਨ ਨੇ ਇਸ ਦੇ?
ਦੇਖੋ, ਪਾਇਲਸ ਦਾ ਮੇਜਰ ਕਾਰਨ ਕਨਸਟੀਪੇਸ਼ਨ ਹੈ।
ਕਬਜ਼ ਨੂੰ, ਕਨਸਟੀਪੇਸ਼ਨ ਨੂੰ ਜਿੰਨੀਆਂ ਐਨੋਰੈਕਟਲ ਪ੍ਰੋਬਲਮ ਨੇ, ਜਿੰਨੀਆਂ ਡਾਈਜੈਸ਼ਨ ਰਿਲੇਟਡ ਪ੍ਰੋਬਲਮ ਹੈ, ਉਹ ਸਭ ਦੀ ਮਦਰ ਕਹਿੰਦੇ ਕਿ ਉਹਨਾਂ ਦੀ ਮਾਂ ਹੈ, ਵੀ ਕਬਜ਼ ਇਹ ਸਾਰੀ ਬਿਮਾਰੀਆਂ ਦੀ ਮਾਂ ਹੈ।
ਹੂੰ ਹਾਂ ਹੂੰ
ਹੁਣ ਕਬਜ਼ ਹੁੰਦੀ ਕਿਉਂ ਹੈ? ਕਬਜ਼ ਇਸ ਲਈ ਹੁੰਦੀ ਹੈ ਕਿ ਨੰਬਰ ਇੱਕ, ਅਸੀਂ ਫਾਸਟ ਈਟਿੰਗ ਦੇ ਹੈਬੀਚੁਅਲ ਹਾਂ, ਕਿ ਬਹੁਤ ਜਲਦੀ ਜਲਦੀ ਖਾਇਆ, ਉਹਨੂੰ ਫੂਡ ਨੂੰ ਗ੍ਰਾਈਂਡ ਕੀਤਾ ਹੀ ਨਹੀਂ, ਸਵੈਲੋ ਕਰ ਲਿਆ।
ਹੂੰ ਫਾਸਟ ਈਟਿੰਗ ਦੇ ਵੀ ਤੇ ਫਾਸਟਫੂਡ ਦੇ ਵੀ।
ਯੈਸ, ਦੋਨੋਂ ਚੀਜ਼ਾਂ ਐਡ ਜਿਹੜੀਆਂ ਉਹਨੂੰ ਐਡ ਕਰਦੀਆਂ ਫੈਕਟਰਸ ਨੂੰ।
ਹੂੰ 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 ਹੂੰ
ਉਸ ਤੋਂ ਅਗਲਾ ਪੁਆਇੰਟ ਹੈ ਕਿ ਸਾਡੀ ਡਾਈਜੈਸ਼ਨ ਸਟਮਕ 'ਚ ਬਿਗਿਨ ਹੁੰਦੀ ਹੈ, ਪਰ ਨਾਰਮਲੀ ਸਾਡਾ ਜਿਹੜਾ ਲਾਈਫ ਸਟਾਈਲ ਹੈ ਉਹਦੇ 'ਚ ਕੀ ਹੈ, ਅਸੀਂ ਖਾਣਾ ਖਾ ਰਹੇ ਹਾਂ ਤਾਂ ਅਸੀਂ ਨਾਲ ਨਾਲ ਪਾਣੀ ਪੀ ਰਹੇ ਹਾਂ, ਕੋਲਡ ਡਰਿੰਕ ਪੀ ਰਹੇ ਹਾਂ ਜਾਂ ਕੁਛ ਨਾ ਕੁਛ ਜਿਹੜਾ ਕਾਰਬੋਨੇਟਿਡ ਕੋਈ ਬਿਵਰੇਜ ਲੈ ਰਹੇ ਹਾਂ ਕੋਈ ਵੀ।
ਅੱਛਾ, ਓਕੇ ਓਕੇ
ਉਹਦੇ ਨਾਲ ਕੀ ਹੁੰਦਾ ਹੈ, ਸਾਡੇ ਸਟਮਕ 'ਚ ਜਿਹੜੇ ਡਾਈਜੈਸਟਿਵ ਜੂਸ ਨੇ, ਜਦੋਂ ਅਸੀਂ ਪਾਣੀ ਪੀਂਦੇ ਹਾਂ ਉਹ ਡਿਲੂਟ ਹੋ ਜਾਂਦੇ ਆ।
ਹੂੰ ਓਕੇ, ਤੇ ਜ਼ਿਆਦਾਤਰ ਤੇ ਡਾਕਟਰ, ਸੌਰੀ ਮੈਂ ਵਿੱਚੇ ਇੰਟਰਰਪਟ ਕਰ ਰਹੀ ਹਾਂ, ਕਿ ਜਦੋਂ ਅਸੀਂ ਜੰਕ ਫੂਡ ਅਸੀਂ ਨਾਰਮਲੀ ਵੇਖਿਆ ਹੈ, ਉਸ ਦੀ ਐਡਵਰਟਾਈਜ਼ਮੈਂਟ ਤੋਂ ਲੈ ਕੇ ਪੋਸਟਰਸ ਤੇ ਲੈ ਕੇ ਹਮੇਸ਼ਾ ਇਹ ਹੁੰਦਾ ਹੈ ਕਿ ਉਸ ਦੇ ਨਾਲ ਤੁਸੀਂ ਕਾਰਬੋਨੇਟਿਡ ਡਰਿੰਕਸ ਪੀਣੇ ਜ਼ਰੂਰੀ ਨੇ, ਔਰ ਘਰ ਵਾਲੇ ਵੀ ਕਹਿੰਦੇ ਨੇ ਜਦੋਂ ਜੰਕ ਖਾ ਰਹੇ ਹੋ, ਡਾਈਜੈਸਟ ਉਦੋਂ ਤੱਕ ਨਹੀਂ ਹੋਏਗਾ ਜਦੋਂ ਤੱਕ ਤੁਸੀਂ ਨਹੀਂ ਖਾ ਰਹੇ।
ਯੈਸ,
ਤੇ ਆ ਵੀ ਓ
ਇਹ ਇੱਕ ਮਾਈਂਡ ਸੈਟ ਹੈ। ਸਾਨੂੰ ਐਸਾ ਲੱਗ ਰਿਹਾ ਕਿ ਅਸੀਂ ਉਹਨੂੰ ਪੀਵਾਂਗੇ ਤਾਂ ਉਹਦੇ ਨਾਲ ਉਹਦੀ ਡਾਈਜੈਸ਼ਨ ਅੱਛੀ ਹੋ ਜਾਏਗੀ, ਪਰ ਇਹ ਬਿਲਕੁਲ ਫਾਲਸ ਹੈ।
ਹੂੰ
ਜਦੋਂ ਸਟਮਕ ਦੇ ਵਿੱਚ ਕੋਈ ਵੀ ਤੁਸੀਂ ਲਿਕੁਇਡ ਖਾਣੇ ਦੇ ਨਾਲ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਡਾਈਜੈਸਟਿਵ ਜੂਸ ਹੈ ਉਹ ਡਾਈਲਿਊਟ ਹੋ ਜਾਂਦੇ ਆ, ਪ੍ਰੋਪਰ ਐਕਸ਼ਨ ਨਹੀਂ ਕਰ ਪਾਉਂਦੇ। ਇਹਨੂੰ ਸਾਡੀ ਐਂਸ਼ੀਅੰਟ ਸਾਇੰਸ 'ਚ ਵੀ ਨਾ ਜਠਰਾਗਨੀ ਕਹਿੰਦੇ ਸੀ ਕਿ ਅਗਰ ਉਹ ਅਗਨੀ ਤੇ ਤੁਸੀਂ ਪਾਣੀ ਪਾਈ ਜਾਓਗੇ ਨਾ, ਉਹ ਪ੍ਰੋਪਰਲੀ ਜਲ ਨਹੀਂ ਪਾਏਗੀ, ਉਹ ਡਾਈਜੈਸਟ ਨਹੀਂ ਕਰ ਪਾਏਗੀ, ਔਰ ਡਾਈਜੈਸਟ ਨਹੀਂ ਕਰ ਪਾਏਗੀ ਤੇ ਡੈਫੀਨੇਟਲੀ ਉਹ ਫੂਡ ਪ੍ਰੋਪਰਲੀ ਡਾਈਜੈਸਟਡ ਨਾ ਹੋਣ ਕਰਕੇ ਉਹ ਆਂਤੜੀ ਦੇ ਵਿੱਚ ਉਹ ਸੜਿਆ ਹੋਇਆ ਫੂਡ ਟਰੈਵਲ ਕਰੇਗਾ, ਤਾਂ ਉਹਦੇ ਨਾਲ ਤੁਹਾਨੂੰ ਐਸਿਡਿਟੀ, ਬਰਪਸ, ਕਨਸਟੀਪੇਸ਼ਨ ਔਰ ਇਹ ਸਾਰੀਆਂ ਪ੍ਰੋਬਲਮਸ ਹੋ ਜਾਣਗੀਆਂ।
ਹਾਂ ਹੂੰ
ਤਾਂ ਡੈਫੀਨੇਟਲੀ ਕਨਸਟੀਪੇਸ਼ਨ ਹੀ ਮੇਜਰ ਫੈਕਟਰ ਹੈ ਇਸ ਬਿਮਾਰੀ ਦੇ ਹੋਣ ਦਾ।
ਹੂੰ ਹੂੰ
ਇਸ ਤੋਂ ਇਲਾਵਾ ਡਾਈਟ ਦੇ ਵਿੱਚ ਫਾਈਬਰ ਘੱਟ ਲੈਣਾ।
ਹੂੰ
ਅੱਛਾ, ਇਹ ਵੀ ਬੜਾ ਇੰਪੋਰਟੈਂਟ ਫੈਕਟਰ ਹੈ ਜਿਹੜਾ ਟਾਇਲਟ 'ਚ ਲੋਕ ਬਹੁਤ ਦੇਰ ਬੈਠਦੇ ਆ।
ਹੂੰ
ਜਦੋਂ ਤੁਸੀਂ ਬਹੁਤ ਜ਼ਿਆਦਾ ਦੇਰ ਬੈਠਦੇ ਹੋ, ਸਟ੍ਰੇਨ ਕਰਦੇ ਰਹਿੰਦੇ ਹੋ, ਤੇ ਜਿਹੜੀਆਂ ਟਾਇਲਟ ਵਾਲੀ ਜਗ੍ਹਾ ਦੀਆਂ ਵੈਸਲਸ ਨੇ ਨਾ, ਖੂਨ ਦੀਆਂ ਨਾੜੀਆਂ, ਉਹਦੇ ਤੇ ਪ੍ਰੈਸ਼ਰ ਆ ਕੇ ਸਾਡੀ ਨਾ ਵੇਨਸ ਦੇ ਵਿੱਚ ਵਾਲਵ ਹੁੰਦੇ ਆ ਤਾਂ ਕਿ ਜਿਹੜਾ ਬੈਕ ਨਾ ਜਾਏ ਬਲੱਡ, ਪਰ ਜਿਹੜੀ ਟਾਇਲਟ ਵਾਲੀ ਜਗ੍ਹਾ ਦੀ ਵੇਨਸ ਹੈ ਉੱਥੇ ਵਾਲਵ ਨਹੀਂ ਹੁੰਦੇ।
ਹੂੰ ਹੂੰ okay.
ਨਾ ਹੋਣ ਕਰਕੇ ਜਦ ਅਸੀਂ ਸਟ੍ਰੇਨ ਕਰਦੇ ਰਹਿੰਦੇ ਹਾਂ, ਉਹ ਵੈਸਲ ਸਵੈਲ ਹੋ ਜਾਂਦੀਆਂ ਔਰ ਪਾਈਲਸ ਡਿਵੈਲਪ ਹੋ ਜਾਂਦੇ ਆ।
Okay, so what is the ideal time ਜੇ ਤੁਸੀਂ ਕਹੋਗੇ ਕਿ?
ਤਿੰਨ ਤੋਂ ਪੰਜ minute.
Okay
In the case of senior citizen it could be ten minutes, but not more than that.
ਹੂੰ
ਔਰ ਉਹਦੇ 'ਚ ਵੀ ਤੁਸੀਂ ਸਟ੍ਰੇਨ ਨਹੀਂ ਕਰ ਰਹੇ, ਐਫਰਟਲੈਸ ਹੋਣਾ ਚਾਹੀਦਾ ਜਾਂ ਮਿਨੀਮਲ ਸਟ੍ਰੇਨਿੰਗ ਇਹਨੂੰ ਕਹਿ ਸਕਦੇ ਹਾਂ। ਮਿਨੀਮਲ ਸਟ੍ਰੇਨਿੰਗ, ਅਸੀਂ ਸਟ੍ਰੇਨ ਨਹੀਂ ਕਰ ਰਹੇ, ਜ਼ੋਰ ਨਹੀਂ ਲਗਾ ਰਹੇ, ਸਟੂਲ ਆਟੋਮੈਟਿਕਲੀ ਪਾਸ ਹੋ ਰਿਹਾ।
ਓਕੇ, ਤੇ ਇਹ ਕੁਝ ਮੇਜਰ ਚੀਜ਼ਾਂ ਨੇ ਜੋ ਕਿ ਅਸੀਂ ਨਾਰਮਲ ਆਪਣੀ ਲਾਈਫ ਸਟਾਈਲ ਦੇ ਵਿੱਚ ਢਾਲ ਕੇ ਉਸ ਦਾ ਸੋਲੂਸ਼ਨ ਲੱਭ ਸਕਦੇ ਹਾਂ।
ਯੈਸ,
ਤੇ ਅ, ਅਗਰ ਸੈਡੈਂਟਰੀ ਲਾਈਫ ਸਟਾਈਲ ਦੇ ਕਲਪ੍ਰਿਟ ਹੋਣ ਦੀ ਗੱਲ ਕਰੀਏ ਤੇ ਕਿੰਨਾ ਅਸੀਂ ਉਸ ਦੇ ਉੱਤੇ ਇਲਜ਼ਾਮ ਲਗਾ ਸਕਦੇ ਹਾਂ?
ਦੇਖੋ, ਸੈਡੈਂਟਰੀ ਲਾਈਫ ਸਟਾਈਲ ਤਾਂ ਬਹੁਤ ਵੱਡਾ ਫੈਕਟਰ ਹੈ ਐਨੋਰੈਕਟਲ ਪ੍ਰੋਬਲਮ, ਪਾਈਲਸ ਵਗੈਰਾ ਦੇ ਹੋਣ ਦੇ ਵਿੱਚ।
ਹੂੰ
ਜਦੋਂ ਅਸੀਂ ਲਗਾਤਾਰ ਬੈਠੇ ਰਹਿੰਦੇ ਹਾਂ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਬਲੱਡ ਸਪਲਾਈ ਜਿਹੜੀ ਉਸ ਏਰੀਏ 'ਚ ਹੈ, ਉਹ ਪੂਲਿੰਗ ਆਫ ਬਲੱਡ ਸ਼ੁਰੂ ਹੋ ਜਾਂਦੀ ਹੈ, ਸਰਕੂਲੇਸ਼ਨ ਆਫ ਬਲੱਡ ਨਹੀਂ ਹੁੰਦੀ ਪ੍ਰੋਪਰ।
ਹੂੰ ਹੂੰ
ਜਦੋਂ ਤੁਸੀਂ ਚੱਲਦੇ ਹੋ, ਐਕਸਰਸਾਈਜ਼ ਕਰਦੇ ਹੋ, ਥੋੜੀ ਦੇਰ ਬੈਠੇ, ਕੰਪਿਊਟਰ ਤੇ ਕੰਮ ਕੀਤਾ and then you take a walk.
Okay.
ਪਰ ਕਈ I T sector ਦੇ ਲੋਕ ਹੈ, ਪੁਲਿਸ ਡਿਪਾਰਟਮੈਂਟ ਹੈ, ਬਹੁਤ ਸਾਰੀਆਂ ਐਸੇ ਜੌਬਸ ਹੈ ਜਿਹਦੇ ਵਿੱਚ ਤੁਸੀਂ ਨਹੀਂ ਉੱਠ ਸਕਦੇ, ਤੁਹਾਨੂੰ ਲਗਾਤਾਰ ਬੈਠੇ ਹੀ ਰਹਿਣਾ ਪਏਗਾ ਔਰ ਬੈਠ ਕੇ ਤੁਹਾਨੂੰ ਲਗਾਤਾਰ ਕੰਮ ਕਰਨਾ ਪਏਗਾ।
ਹੂੰ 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 ਹੂੰ
ਉਸ ਦੌਰਾਨ ਜਿਹੜਾ ਇਹ ਸਿਡੈਂਟਰੀ ਲਾਈਫ ਸਟਾਈਲ ਹੈ, ਇਹਦੇ ਕਰਕੇ ਵੈਸਲਸ ਦੇ ਵਿੱਚ ਐਨਗੋਰਜਮੈਂਟ ਹੋ ਜਾਂਦੀ ਹੈ ਔਰ ਪਾਈਲਸ ਡਿਵੈਲਪ ਹੋ ਜਾਂਦੀ ਹੈ। ਤਾਂ ਇੱਕ ਬਹੁਤ ਵੱਡਾ ਫੈਕਟਰ ਹੈ ਐਨੋਰੈਕਟਲ ਪ੍ਰੋਬਲਮਸ ਦੇ ਹੋਣ ਦਾ, ਔਰ ਇਹਦੇ 'ਚ ਡਾਈਜੈਸ਼ਨ ਵੀ ਇੰਪੇਅਰ ਹੋ ਜਾਂਦੀ ਹੈ ਕਿਉਂਕਿ ਸਾਡੀ ਸਰਕੂਲੇਸ਼ਨ ਕਮਜ਼ੋਰ ਹੋ ਜਾਂਦੀ ਹੈ।
ਓਕੇ। ਹੂੰ ਓਕੇ ਓਕੇ ਤੇ ਜਿਨ੍ਹਾਂ ਦੀ ਸਿਟਿੰਗ ਵਾਲੀ ਹੀ ਜ਼ਿਆਦਾਤਰ ਜੌਬ ਹੈ, ਉਹਨਾਂ ਨੂੰ ਤੁਸੀਂ ਕੁਝ ਰੈਫਰ ਕਰਨਾ ਚਾਹੋਗੇ, ਘੰਟੇ ਦੇ ਵਿੱਚ ਥੋੜਾ ਜਿਹਾ ਗੇੜਾ ਲਗਾ ਲੈਣ, ਕੀ ਕੀ?
ਹਾਂ, ਕਿ ਕੁਝ ਦੇਰ ਬਾਅਦ ਉੱਠ ਕੇ ਕੁਝ ਚੱਲ ਲਿਆ।
ਹਾਂ,
ਅੱਛਾ, ਤੁਸੀਂ ਨਹੀਂ ਉੱਠ ਸਕਦੇ ਤਾਂ ਐਟਲੀਸਟ ਤੁਸੀਂ ਆਪਣੇ ਫੀਟ ਦੀ ਮੂਵਮੈਂਟ ਕਰ ਸਕਦੇ ਹੋ, ਜਿਵੇਂ ਆਰਮੀ ਵਾਲੇ ਕਰਦੇ ਹੈ, ਸੋ that ਕਿ ਉਹਦੇ ਨਾਲ ਹੀ ਬਲੱਡ ਸਰਕੂਲੇਸ਼ਨ ਜਿਹੜਾ ਹੈ ਤੁਹਾਡੀ ਬਾਡੀ 'ਚ ਹੋਣ ਲੱਗ ਜਾਏ।
ਓਕੇ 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 ਠੀਕ ਹੈ, ਬਿਲਕੁਲ।
ਤੁਸੀਂ ਬੈਠੇ ਬੈਠੇ ਵੀ ਬਹੁਤ ਸਾਰੀ ਐਕਸਰਸਾਈਜ਼ ਹੈ ਜਿਹੜੀਆਂ ਕਰ ਸਕਦੇ ਹੋ, ਕੀਗਲ ਐਕਸਰਸਾਈਜ਼ ਕਰ ਸਕਦੇ ਹੋ, ਐਬਡੋਮਨ ਨੂੰ ਕੰਟਰੈਕਟ ਕੀਤਾ, ਰਿਲੈਕਸ ਕੀਤਾ, ਕੰਟਰੈਕਟ ਕੀਤਾ, ਰਿਲੈਕਸ ਕੀਤਾ।
ਹੂੰ ਹੂੰ
There are lot of things ਜਿਹੜੇ ਤੁਸੀਂ ਬੈਠੇ ਬੈਠੇ ਹੀ ਕਰ ਸਕਦੇ ਹੋ, ਪਰ ਤੁਹਾਨੂੰ ਉਹ ਮੂਵਮੈਂਟ ਮੈਂਡੇਟਰੀ ਹੈ, ਜ਼ਰੂਰ ਕਰਨੀਆਂ ਚਾਹੀਦੀਆਂ।
ਕਰ ਸਕਦੇ ਹੋ। ਓਕੇ। ਅੱਛਾ ਡਾਕਟਰ, ਕੁਝ ਅਜਿਹਾ ਵੀ ਹੈ ਕਿ ਕੁਝ ਕੁਝ ਟਾਈਪ ਦੀ ਐਕਸਰਸਾਈਜ਼ਸ, ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ, ਹੋਰ ਵੀ ਹੋਣੀਆਂ ਨੇ ਜਿਹੜੀ ਅਸੀਂ ਕਰ ਸਕਦੇ ਹਾਂ, ਕੁਝ ਚੀਜ਼ਾਂ ਨੇ ਜੋ ਨਹੀਂ ਕਰਨੀਆਂ?
ਹਾਂਜੀ, ਕੁਝ ਐਕਸਰਸਾਈਜ਼ ਹੈ ਜਿਹੜੀਆਂ ਇਹਦੇ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਓਕੇ।
ਉਹਦੇ ਚੋਂ ਇੱਕ ਐਕਸਰਸਾਈਜ਼ ਹੈ ਵਜਰਾਸਨ ਉਹਨੂੰ ਕਹਿੰਦੇ ਆ। ਤੁਸੀਂ ਇੱਕ ਪੋਜ਼ 'ਚ, ਜਿਵੇਂ ਨਮਾਜ਼ ਦਾ ਪੋਜ਼ ਹੁੰਦਾ, ਉਸ ਪੋਜ਼ ਦੇ ਵਿੱਚ ਜਦ ਤੁਸੀਂ ਬੈਠਦੇ ਹੋ ਤਾਂ ਤੁਹਾਡਾ ਜਿਹੜਾ ਸਰਕੂਲੇਸ਼ਨ ਹੈ ਉਸ ਏਰੀਆ 'ਚ ਪ੍ਰੋਪਰ ਹੋ ਜਾਂਦਾ ਹੈ।
ਹੂੰ ਹਾਂ ਹਾਂ ਹਾਂ
ਔਰ ਯੈਸ ਯੈਸ ਹਾਂ
ਰੀੜ੍ਹ ਦੀ ਹੱਡੀ ਤੁਹਾਡੀ ਸਟ੍ਰੇਟ ਹੁੰਦੀ ਹੈ, ਘੁੱਟਨੇ ਤੁਹਾਡੇ ਫੋਲਡ ਹੁੰਦੇ ਨੇ ਦੋਨੋਂ। ਹਾਂ,
ਹਾਂ, ਉਹ ਪ੍ਰੋਪਰ ਸਰਕੂਲੇਸ਼ਨ ਹੋਣ ਕਰਕੇ ਡਾਈਜੈਸ਼ਨ ਬੈਟਰ ਹੋ ਜਾਂਦਾ।
ਓਕੇ
ਦੂਸਰੀ ਐਕਸਰਸਾਈਜ਼ ਹੈ ਕੀਗਲ ਐਕਸਰਸਾਈਜ਼। ਕੀਗਲ ਐਕਸਰਸਾਈਜ਼ 'ਚ ਅਸੀਂ ਐਨਲ ਮਸਲਸ ਨੂੰ ਕੰਟਰੈਕਟ ਕਰਦੇ ਹਾਂ, ਰਿਲੈਕਸ ਕਰਦੇ ਹਾਂ, ਕੰਟਰੈਕਟ ਕਰਦੇ ਹਾਂ, ਰਿਲੈਕਸ ਕਰਦੇ ਹਾਂ।
ਓਕੇ ਓਕੇ।
ਉਹਦੇ ਨਾਲ ਵੀ ਉੱਥੇ ਬਲੱਡ ਦਾ ਦੌਰਾ ਠੀਕ ਹੋ ਜਾਂਦਾ।
ਹੂੰ
ਇਹ ਦੋ ਐਕਸਰਸਾਈਜ਼ ਜਿਹੜਾ ਬੰਦਾ ਕਰੇ ਔਰ ਇਨੀਸ਼ੀਅਲ ਸਟੇਜ ਦੀ ਪਾਇਲਸ ਹੋਏ ਤਾਂ ਉਹ ਠੀਕ ਹੋ ਜਾਂਦੀ ਹੈ।
ਓਕੇ।
ਪਰ ਕੁਝ ਐਕਸਰਸਾਈਜ਼ ਐਸੀਆਂ ਨੇ ਜਿਹੜੀਆਂ ਬਵਾਸੀਰ ਦੇ ਵਿੱਚ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ ਕਰਨੀ ਚਾਹੀਦੀ। ਓਕੇ।
ਉਹ ਇੱਕ ਹੈਗੀ ਹੈ ਸਕੁਐਟਿੰਗ ਐਕਸਰਸਾਈਜ਼, ਕਿਉਂਕਿ ਜਦ ਤੁਸੀਂ ਸਕੁਐਟ ਕਰਦੇ ਹੋ ਨਾ, ਸਕੁਐਟ ਕਰਕੇ ਤੁਸੀਂ weight ਚੁੱਕਦੇ ਹੋ, ਤਾਂ ਫਿਰ ਉਹੀ ਪ੍ਰੋਬਲਮ ਹੈ, ਉੱਥੇ ਸਾਰੀਆਂ ਪ੍ਰੈਸ਼ਰ ਆਨ ਕਰਕੇ ਐਨਗੋਰਜਮੈਂਟ ਹੋ ਜਾਂਦੀ ਹੈ ਵੈਸਲਸ ਦੀ ਔਰ ਪਾਇਲਸ ਹੋ ਜਾਂਦੀ ਹੈ।
ਅੱਛਾ, ਤਾਂ ਪੂਰਾ ਪ੍ਰੈਸ਼ਰ, ਹਾਂ ਹਾਂ ਹੂੰ
ਤਾਂ ਜੇ ਤੁਹਾਨੂੰ ਪਾਇਲਸ ਹੈ ਜਾਂ ਨਹੀਂ ਵੀ ਹੈ, ਦੋਨੋਂ ਸਿਚੁਏਸ਼ਨ ਤੁਹਾਨੂੰ ਸਕੁਐਟ ਨਹੀਂ ਕਰਨਾ ਚਾਹੀਦਾ,
ਓਕੇ।
ਅਨਲੈਸ ਅੰਟਿਲ ਤੁਹਾਡਾ ਬਿਲਕੁਲ ਹੈਲਦੀ ਹੋ ਤੁਸੀਂ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ
ਹਾਂ, ਜਿਵੇਂ ਕਿ ਤੁਸੀਂ ਦੱਸਿਆ ਕਿ ਹਾਂ ਕਿ ਅਸੀਂ ਫੂਡ ਦਾ ਵੀ ਧਿਆਨ ਰੱਖ ਰਹੇ ਹਾਂ, ਸਲੀਪਿੰਗ ਪੈਟਰਨ ਵੀ ਸਹੀ ਹੈ, ਲਾਈਫਸਟਾਈਲ ਵੀ ਬੈਟਰ ਹੈ, ਔਰ ਅਗਰ ਇਸ ਦੇ ਵਿੱਚ ਕੁਝ ਵੀ ਮਾਈਨਸ ਹੈ ਤੇ it is very important ਕਿ ਅਸੀਂ ਡਾਕਟਰ ਨੂੰ ਕੰਸਲਟ ਕਰੀਏ ਔਰ ਉਸ ਤੋਂ ਬਾਅਦ ਪ੍ਰੋਪਰਲੀ ਮੈਡੀਕੇਸ਼ਨ ਦੇ ਨਾਲ ਜੁੜ ਕੇ ਪਹਿਲੇ ਕਿਸੇ ਵੀ ਚੀਜ਼ ਦਾ ਸੋਲੂਸ਼ਨ ਲੱਭੀਏ, ਫਿਰ ਉਸ ਤੋਂ ਬਾਅਦ ਅਸੀਂ ਇਸ ਐਕਸਰਸਾਈਜ਼ਸ ਦੇ ਨਾਲ ਵੀ ਜੁੜੀਏ।
ਕਿ ਉਹਨੂੰ
ਅੱਛਾ, ਇੱਕ ਹੋਰ ਚੀਜ਼ ਹੈ ਡਾਕਟਰ, ਸਪੈਸੀਫਿਕਲੀ ਜਦੋਂ ਅਸੀਂ ਬੀਪੀ ਤੇ ਡਾਇਬੀਟਿਕ ਪੇਸ਼ੈਂਟ, ਕਿਉਂਕਿ ਉਹਨਾਂ ਦੀ ਜਿਹੜੀ ਸੋਲੂਸ਼ਨ ਹੈ, ਇਲਾਜ ਹੈ, ਔਰ ਉਸ ਤੋਂ ਬਾਅਦ ਰਿਕਵਰੀ ਥੋੜੀ ਜੀ ਲੱਗਦਾ ਕਿ ਸਲੋ ਹੋਏਗੀ।
ਡੈਫੀਨਿਟ।
ਤੇ ਪਾਈਲਸ ਦੇ ਇਲਾਜ ਦੀ ਜੇ ਅਸੀਂ ਗੱਲ ਕਰੀਏ, ਸਪੈਸੀਫਿਕਲੀ ਅਗਰ ਸਰਜਰੀ ਦੀ ਗੱਲ ਕਰੀਏ, ਤੇ ਕੀ ਉਸ ਦੇ ਵਿੱਚ ਟਾਈਮ ਲੱਗਦਾ ਹੈ? ਬੀਪੀ ਔਰ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ, ਉਹ ਕਰਵਾ ਸਕਦੇ ਨੇ?
ਦੇਖੋ, ਸ਼ੂਗਰ ਔਰ ਬਲੱਡ ਪ੍ਰੈਸ਼ਰ ਇਹ ਦੋਨੋਂ ਪ੍ਰੋਬਲਮ ਬਹੁਤ ਕਾਮਨ ਹੈ। ਆਲਮੋਸਟ ਹਰ ਤੀਜੇ ਚੌਥੇ ਬੰਦੇ ਨੂੰ ਇਹ ਪ੍ਰੋਬਲਮ ਹੈ। ਉਹਨਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਫੀਡ ਹੋਈ ਹੋਈ ਹੈ ਸ਼ੂਗਰ ਵਾਲਿਆਂ ਦੇ ਸਪੈਸੀਫਿਕਲੀ ਕਿ ਜੇ ਮੈਂ ਆਪਰੇਸ਼ਨ ਕਰਾਇਆ ਤਾਂ ਮੇਰਾ ਜ਼ਖਮ ਨਹੀਂ ਭਰਨਾ, ਜੋ ਕਿ ਇੱਕ ਮਿੱਥ ਹੈ।
ਹੂੰ
ਪਹਿਲੀ ਗੱਲ, ਬਿਨਾਂ ਸ਼ੂਗਰ ਨੂੰ ਕੰਟਰੋਲ ਕਰੇ ਕੋਈ ਵੀ ਡਾਕਟਰ ਆਪਰੇਟ ਨਹੀਂ ਕਰਦਾ।
ਨਹੀਂ ਕਰਦਾ, ਹਾਂ।
ਉਹਨੂੰ ਸ਼ੂਗਰ ਨੂੰ ਅਸੀਂ ਕੰਟਰੋਲ ਕਰਦੇ ਹਾਂ, ਆਪਰੇਟ ਕਰਦੇ ਹਾਂ, ਔਰ ਇਹ ਮਿਨੀਮਲ ਇਨਵੇਸਿਵ ਪ੍ਰੋਸੀਜਰ ਹੈ, ਤਾਂ minimal, almost no wound is there ਔਰ ਮਿਨੀਮਲ ਵੂੰਡ is there, ਤਾਂ ਇੰਨਾ ਛੋਟਾ ਜ਼ਖਮ ਹੁੰਦਾ ਕਿ ਉਹਦੇ ਕੋਈ ਪ੍ਰੋਬਲਮ ਹੈ ਹੀ ਨਹੀਂ।
ਹੂੰ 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 ਹੂੰ
ਔਰ ਦੂਜੀ ਗੱਲ, ਇਹ ਕੋਈ ਮੈਸਿਵ ਸਰਜਰੀ ਨਹੀਂ ਹੈ, ਲੌਂਗ ਸਰਜਰੀ ਨਹੀਂ ਹੈ ਜਿਹਦੇ 'ਚ ਬਹੁਤ ਵੱਡਾ ਹੈ, ਬਹੁਤ ਲੰਬੇ ਟਾਈਮ ਲਈ ਐਨਸਥੀਸੀਆ ਦੇਣਾ ਹੈ। ਤਾਂ ਦਸ ਪੰਦਰਾਂ ਮਿੰਟ ਦਾ ਪ੍ਰੋਸੀਜਰ ਹੁੰਦਾ, ਉਹਦੇ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਉਹ ਸੇਫਲੀ ਸ਼ੂਗਰ ਔਰ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਪਾਇਲਸ ਦਾ ਟ੍ਰੀਟਮੈਂਟ ਕਰਾ ਸਕਦੇ ਹੈ, ਔਰ ਰੈਦਰ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਾਉਣਾ ਚਾਹੀਦਾ, ਕਿਉਂਕਿ ਨਹੀਂ ਤਾਂ ਉਹਨਾਂ ਦੀ ਪ੍ਰੋਬਲਮ ਕਰਕੇ ਪਾਇਲਸ ਕੰਪਲਿਕੇਟ ਹੋ ਸਕਦੀ ਹੈ।
ਹੂੰ ਹੂੰ ਓਕੇ, ਤੇ ਬਹੁਤ ਜ਼ਰੂਰੀ ਹੈ ਕਿ ਜੇ ਸਾਡੇ ਘਰ ਦੇ ਵਿੱਚ ਕਿਸੇ ਨੂੰ ਵੀ ਬੀਪੀ ਔਰ ਡਾਇਬੀਟਿਕ ਨੇ ਔਰ ਉਹਨਾਂ ਨੂੰ ਪਾਈਲਸ ਦੀ ਪ੍ਰੋਬਲਮ ਹੈ, ਤੇ ਜਿਵੇਂ ਕਿ ਡਾਕਟਰ ਹਿਤੇਂਦਰ ਸੂਰੀ ਨੇ ਦੱਸਿਆ ਕਿ ਅਸੀਂ ਟਾਈਮ ਸਰ ਇਲਾਜ ਦੇ ਨਾਲ ਜ਼ਰੂਰ ਜੁੜੀਏ, ਕਿਉਂਕਿ ਇਹ ਲੇਟਰ ਔਨ ਇਅਰਸ ਦੇ ਵਿੱਚ ਜਾਂ ਜਦੋਂ ਪ੍ਰੋਬਲਮ ਵਧੇਗੀ ਤਦੋਂ ਹੋਰ ਬਹੁਤ ਸਾਰੇ ਕੰਸਰਨਸ ਨੂੰ ਆਪਣੇ ਨਾਲ ਐਡ ਔਨ ਕਰ ਸਕਦੀ ਹੈ।
ਬਿਲਕੁਲ ਬਿਲਕੁਲ।
ਹਾਂ ਡਾਕਟਰ, ਅੱਜ ਕੱਲ ਜਿਵੇਂ ਕਿ ਤੁਸੀਂ ਲਾਈਫ ਸਟਾਈਲ ਵੀ ਬਹੁਤ ਵੱਡਾ ਰੀਜ਼ਨ ਦੱਸਿਆ, ਜਾਂ ਅਸੀਂ ਲਿਕੁਇਡ ਇਨਟੇਕ ਦਾ ਧਿਆਨ ਨਹੀਂ ਰੱਖਦੇ, ਉਸ ਦੀ ਵਜ੍ਹਾ ਦੇ ਨਾਲ constipation is also very common. Ki constipation leads to piles?
Definitely constipation ਨੂੰ ਹੀ ਇਹ ਬਿਮਾਰੀਆਂ ਦੀ ਮਾਂ ਕਿਹਾ ਜਾਂਦਾ। ਉਹ ਇਸੇ ਲਈ ਕਿਹਾ ਜਾਂਦਾ ਕਿ ਜਦੋਂ ਤੁਹਾਨੂੰ ਕਬਜ਼ ਹੋ ਗਈ, ਹਾਂ ਹਾਂ ਹਾਂ
ਹਾਂ, ਵਿਚਕਾਰ ਤੁਸੀਂ ਸ਼ੁਰੂਆਤ ਦੇ ਵਿੱਚ ਇਨਫੈਕਟ ਮੈਂਸ਼ਨ ਵੀ ਕੀਤਾ ਸੀ।
ਤੁਸੀਂ ਟਾਇਲਟ ਜਾਓਗੇ, ਤੁਸੀਂ ਸਟ੍ਰੇਨ ਕਰਦੇ ਰਹੋਗੇ। ਜਦੋਂ ਤੁਸੀਂ ਸਟ੍ਰੇਨ ਕਰੋਗੇ, ਉੱਥੇ ਵੈਸਲਸ ਦੀ ਪੂਲਿੰਗ ਹੋਏਗੀ, ਉਹਦੇ ਵਿੱਚ ਜਿਹੜਾ ਬਲੱਡ ਹੈ ਸਟ੍ਰੇਨ ਹੋਏਗਾ, ਇਕੱਠਾ ਹੋਏਗਾ। ਜਦ ਪੂਲਿੰਗ ਆਫ ਬਲੱਡ ਹੋਏਗੀ, ਉਹਦੇ ਨਾਲ ਐਨਗੋਰਜਮੈਂਟ ਹੋ ਜਾਏਗੀ ਵੈਸਲ ਦੀ ਔਰ ਬਵਾਸੀਰ ਡਿਵੈਲਪ ਹੋ ਜਾਏਗੀ। ਤੇ ਡੈਫੀਨੇਟਲੀ ਕਨਸਟੀਪੇਸ਼ਨ ਤਾਂ ਡਾਇਰੈਕਟਲੀ ਰਿਲੇਟਡ ਟੂ ਪਾਇਲਸ।
ਜਿਹੜੇ ਵੀ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ, ਆਪਣੀ ਬੜੀ ਸਾਰੀ ਪ੍ਰੋਬਲਮਸ ਲੈ ਕੇ ਆਉਂਦੇ ਨੇ, ਕੁਝ ਬਿਗਨਿੰਗ ਸਟੇਜ ਤੇ ਨੇ, ਕੁਝ ਜਿਹੜੇ ਸੀਨੀਅਰ ਸਿਟੀਜ਼ਨ ਹੋਣਗੇ ਉਹ ਕਾਫੀ ਅੱਗੇ ਪ੍ਰੋਬਲਮ ਤੇ ਪਹੁੰਚ ਚੁੱਕੇ ਨੇ। ਇਨਫੈਕਟ ਵਰਲਡ ਅਗਰ ਰਿਕਗਨੀਸ਼ਨ ਦੀ ਗੱਲ ਕੀਤੀ ਜਾਏ ਤੇ ਫਿਸਟੂਲਾ, ਜਿਹਨੂੰ ਅਸੀਂ ਬਗਦਰ ਵੀ ਕਹਿੰਦੇ ਆ, ਉਸ ਦੇ ਵੱਲ ਤੁਸੀਂ ਬਹੁਤ ਇੱਕ ਨਾ ਸਿਰਫ ਨਾਮ ਹੋ ਬਲਕਿ ਉਸ ਦੇ ਸੋਲੂਸ਼ਨ ਦੇ ਵਿੱਚ ਤੁਸੀਂ ਇੱਕ ਅਲੱਗ ਜਿਹਾ ਆਪਣਾ ਮਹਾਰਤ ਵੀ ਹਾਸਲ ਕੀਤੀ ਹੈ। ਉਸ ਨੂੰ ਲੈ ਕੇ ਵੀ ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ ਕੀ ਦੱਸਣਾ ਚਾਹੋਗੇ ਕਿ ਉਸ ਦਾ ਇਲਾਜ ਕਿੱਦਾਂ ਕਰਦੇ ਹੋ ਤੁਸੀਂ Rana Hospital?
ਇਲਾਜ ਤੋਂ ਪਹਿਲਾਂ ਨਾ ਮੈਂ ਪਹਿਲਾਂ ਫਿਸਚੂਲਾ ਦੇ ਬਾਰੇ ਦੱਸਣਾ ਚਾਹੁੰਦਾ।
Okay okay
ਫਿਸਚੂਲਾ ਜਿਹਨੂੰ ਨਾਰਮਲ ਲੈਂਗੁਏਜ ਦੇ ਲੋਕ ਭਗੰਦਰ ਕਹਿੰਦੇ ਆ। ਭਗੰਦਰ ਇੱਕ ਫੋੜਾ ਹੁੰਦਾ ਹੈ ਜਿਹੜਾ ਟਾਇਲਟ ਵਾਲੀ ਜਗ੍ਹਾ ਦੇ ਨਾਲ ਇੱਕ ਫਿੰਸੀ ਹੋ ਜਾਂਦੀ ਹੈ। ਨਾਰਮਲੀ ਲੋਕ ਇਹਨੂੰ ਸੋਚਦੇ ਕਿ ਪਸ ਦੀ ਪਿੰਪਲ ਹੋ ਗਈ, ਜਿਵੇਂ ਚਿਹਰੇ ਤੇ ਹੋ ਗਈ, ਲੱਤ ਤੇ ਹੋ ਗਈ, ਉਵੇਂ ਉੱਥੇ ਪਿੰਪਲ ਹੋ ਗਈ, ਔਰ ਉਹਨੂੰ ਇਗਨੋਰ ਕਰਦੇ ਆ।
okay
ਡਾਕਟਰ ਕੋਲ ਵੀ ਜਾਂਦੇ ਆ, ਉਹ ਇਹੀ ਕਹਿੰਦੇ ਆ ਕਿ ਮੈਨੂੰ ਇੱਕ ਫਿੰਸੀ ਹੋ ਗਈ, ਤੇ ਡਾਕਟਰ ਵੀ ਸਿੰਪਟੋਮੈਟਿਕ ਮੈਡੀਸਨ ਦੇ ਦਿੰਦਾ ਜਾਂ ਕੈਮਿਸਟ ਕੋਲ ਜਾਂਦੇ ਤਾਂ ਉਹ ਵੀ ਸਿੰਪਟੋਮੈਟਿਕ ਮੈਡੀਸਨ ਦੇ ਦਿੰਦਾ। ਚੈੱਕ ਹੋ ਹੀ ਨਹੀਂ ਪਾਉਂਦਾ ਔਰ ਮੈਨੀ ਟਾਈਮਸ ਉਹ ਅੰਦਰ ਅੰਦਰ ਬਿਮਾਰੀ ਸਪਰੈਡ ਹੋ ਕੇ ਕੰਪਲਿਕੇਟ ਹੋ ਜਾਂਦੀ, ਕਿਉਂਕਿ ਫਿਸਚੂਲਾ ਦੋ ਤਰ੍ਹਾਂ ਨਾਲ ਹੁੰਦਾ ਹੈ, ਇੱਕ ਸਿੰਪਲ, ਇੱਕ ਕੰਪਲੈਕਸ।
okay
ਮੇਰਾ ਮੰਨਣਾ ਹੈ ਕਿ ਮੋਸਟਲੀ ਫਿਸਚੂਲਾ ਸਿੰਪਲ ਹੁੰਦੇ ਹੈ, ਪਰ ਲੈਕ ਆਫ ਨੌਲੇਜ ਕਰਕੇ ਔਰ ਡਿਲੇ ਆਫ ਟ੍ਰੀਟਮੈਂਟ ਕਰਕੇ ਉਹ ਕੰਪਲੈਕਸ 'ਚ ਕਨਵਰਟ ਹੋ ਜਾਂਦਾ।
ਤਾਂ ਕੰਪਲੈਕਸ ਦੇ ਵਿੱਚ ਜਦੋਂ ਇਹ ਕਨਵਰਟ ਹੋ ਜਾਂਦਾ ਹੈ ਤਾਂ ਇਹ ਕੀ ਬਣ ਜਾਂਦਾ ਹੈ?
ਕੰਪਲੈਕਸ ਦੇ ਵਿੱਚ ਉਹਦੀ ਡੈਪਥ ਵੱਡੀ ਹੋ ਜਾਂਦੀ ਹੈ, ਡੀਪ ਹੋ ਜਾਂਦਾ ਫਿਸਚੂਲਾ, ਕਿਉਂਕਿ ਫਿਸਚੂਲਾ ਮੀਨਸ ਉਸ ਜ਼ਖਮ ਦੇ ਵਿੱਚ ਪਸ ਹੈ ਔਰ ਪਸ ਇੱਕ ਐਸਿਡ ਦੀ ਤਰ੍ਹਾਂ ਹੈ, ਜਿੱਥੇ ਵੀ ਹੋਏਗੀ ਉਹ ਜਗ੍ਹਾ ਗਲਣੀ ਸ਼ੁਰੂ ਹੋ ਜਾਏਗੀ।
ਓਕੇ, ਬਸ ਹੈ। ਹੂੰ
ਜਿੰਨਾ ਡਿਲੇ ਹੋਏਗਾ ਉਨਾ ਜ਼ਿਆਦਾ ਉਹ ਗਲ ਜਾਏਗਾ। ਅਸੀਂ ਨਾ ਨਾਰਮਲੀ ਪੇਸ਼ੈਂਟ ਨੂੰ ਸਮਝਾਉਣ ਲਈ ਇੱਕ ਐਗਜ਼ਾਮਪਲ ਦਿੰਦੇ ਹਾਂ ਕਿ ਮੰਨ ਲਓ ਤੁਸੀਂ ਆਪਣੇ ਘਰ ਬਾਰਾਂ ਕੇਲੇ ਲੈ ਆਏ ਔਰ ਆ ਕੇ ਤੁਸੀਂ ਚੈੱਕ ਕੀਤਾ, ਉਹ 'ਚੋਂ ਚਾਰ ਕੇਲੇ ਗਲੇ ਹੋਏ ਨੇ।
ਜੇ ਤੁਸੀਂ ਉਹਨੂੰ ਅਲੱਗ ਨਹੀਂ ਕੀਤਾ, ਹਾਂ ਹਾਂ, a rotten apple injures its companion.
ਯੈਸ, ਇਮੀਡੀਏਟਲੀ ਤੁਸੀਂ ਅਲੱਗ ਨਹੀਂ ਕੀਤਾ ਤੇ ਬਾਕੀ ਵੀ ਗਲ ਜਾਣਗੇ। ਹਾਂ ਹਾਂ ਬਸ, ਤਾਂ ਇਹ ਪ੍ਰੋਬਲਮ ਹੈ ਫਿਸਚੂਲਾ ਦਾ ਟਰੀਟਮੈਂਟ। ਇਹਨੂੰ ਜਿਹੜਾ ਨਾ ਪਹਿਲਾਂ ਸ਼ੁਰੂ ਤੋਂ ਨਾਸੂਰ ਮੰਨਦੇ ਸੀ। ਪੁਰਾਣੇ ਜ਼ਮਾਨੇ ਤਾਂ ਇੱਥੇ ਤੱਕ ਸੀਗਾ ਕਿ ਜੇ ਕਿਸੇ ਕੋਲ ਫਿਸਚੂਲਾ ਦਾ ਪੇਸ਼ੈਂਟ ਆ ਜਾਏ ਨਾ, ਉਹਦੀ ਜਿਹਦੇ ਨਾਲ ਜਿਹੜੇ ਡਾਕਟਰ ਨਾਲ ਨਹੀਂ ਬਣਦੀ ਉਹਦੇ ਕੋਲ ਭੇਜ ਦਿੰਦਾ ਸੀ ਵੀ ਠੀਕ ਵੀ ਨਹੀਂ ਹੋਏਗਾ, ਉਹਦਾ ਰੈਪੂਟੇਸ਼ਨ ਖਰਾਬ ਹੋ ਜਾਏਗਾ।
ਓਕੇ ਓਕੇ, ਤੇ ਕੀ ਇਹ ਕੰਟੇਜੀਅਸ ਹੋ ਸਕਦਾ ਹੈ?
ਨਹੀਂ, ਫਿਸਚੂਲਾ ਕੰਟੇਜੀਅਸ ਨਹੀਂ ਹੈ, ਪਰ ਜੈਨੇਟਿਕਸ ਦੇ ਥਰੂ ਇਹ ਟਰਾਂਸਫਰ ਹੋ ਸਕਦਾ ਹੈ in few cases, but not in all cases.
Okay. Okay. Okay.
ਤਾਂ ਜਿਹੜਾ ਫਿਸਚੂਲਾ ਹੈ, ਇਹਦੇ ਵਿੱਚ ਇਹ ਟੀਮ ਵਰਕ ਹੈ। ਇਹਦੇ ਚ ਡਾਕਟਰ, ਪੇਸ਼ੈਂਟ, ਡਾਕਟਰ ਦਾ ਸਟਾਫ ਔਰ ਪੇਸ਼ੈਂਟ ਦੇ ਅਟੈਂਡੈਂਟ, ਚਾਰ ਲੋਕਾਂ ਦਾ ਬਹੁਤ ਜ਼ਬਰਦਸਤ ਰੋਲ ਰਹਿੰਦਾ ਹੈ।
okay ਹੂੰ
ਇਹ ਟੀਮ ਵਰਕ ਹੈ। ਇਹਦੇ ਚ ਸ਼ੁਰੂ ਤੋਂ ਹੀ ਅਸੀਂ ਡੇ ਵਨ ਤੋਂ ਹੀ ਪੇਸ਼ੈਂਟ ਦੀ ਕਾਉਂਸਲਿੰਗ ਕਰਦੇ ਹਾਂ, ਉਹਨੂੰ ਇੱਕ ਇੱਕ ਚੀਜ਼ ਸਮਝਾਉਂਦੇ ਹਾਂ, ਉਹਦੇ ਰਿਲੇਟਿਵਸ ਨੂੰ ਸਮਝਾਉਂਦੇ ਹਾਂ। ਫਿਰ ਉਹਦਾ ਫੋਲੋ ਅਪ ਕੀਤਾ ਜਾਂਦਾ ਰੈਗੂਲਰਲੀ, ਇੱਕ ਵਿਜ਼ਿਟ ਤੇ ਬੁਲਾਇਆ ਜਾਂਦਾ ਹੈ, ਘਰ 'ਚ ਹੁੰਦਾ ਉਦੋਂ ਵੀ ਫੋਲੋ ਅਪ ਕੀਤਾ ਜਾਂਦਾ, ਉਹਨੂੰ ਡਰੈਸਿੰਗ ਕਿਵੇਂ ਕਰਨੀ ਹੈ, ਵੂੰਡ ਨੂੰ ਕਲੀਨ ਕਿਵੇਂ ਰੱਖਣਾ ਹੈ, ਇਹ ਸਾਰਾ ਗਾਈਡੈਂਸ ਅਸੀਂ ਪ੍ਰੋਵਾਈਡ ਕਰਦੇ ਹਾਂ।
ਹੂੰ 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 ਓਕੇ
ਤੇ and we have seen with dedicated hard work and the utmost, the latest technology available in the hospital, ਅਸੀਂ ਵੱਡੇ ਤੋਂ ਵੱਡੇ ਫਿਸਟੂਲਾ ਵੀ ਇਸ ਨਾਲ ਟਰੀਟ ਕਰ ਪਾਏ।
ਹੂੰ ਟਰੀਟ ਕੀਤੇ ਨੇ, ਹੈ ਨਾ?
ਹਾਂਜੀ ਹਾਂਜੀ
ਕਿਉਂਕਿ ਅੱਜ ਅਸੀਂ ਇਸ ਦੇ ਉੱਤੇ ਇੰਨਾ ਡੈਪਥ ਗੱਲ ਵੀ ਇਸੇ ਕਰਕੇ ਕਰ ਰਹੇ ਹਾਂ ਕਿਉਂਕਿ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਵਰਲਡਲੀ, ਇੰਟਰਨੈਸ਼ਨਲੀ ਤੁਹਾਨੂੰ ਇਸ ਦੇ ਵਿੱਚ ਰਿਕਗਨੀਸ਼ਨ ਮਿਲਿਆ ਹੈ, ਔਰ ਜਦੋਂ ਵੀ ਅਸੀਂ ਨਾਰਥ ਇੰਡੀਆ ਦੇ ਵਿੱਚ ਜਦੋਂ ਵੀ ਪਾਈਲਸ ਤੋਂ ਰਿਲੇਟਡ, ਬਵਾਸੀਰ ਤੋਂ ਰਿਲੇਟਡ ਕਦੀ ਵੀ ਕਿਸੇ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਉਹ ਸਮਾਈਲ ਦੇ ਨਾਲ ਇਹੀ ਕਹਿੰਦੇ ਨੇ ਕਿ Rana Hospital is the solution.
ਹਾਂਜੀ
ਤੇ ਕਿੰਨਾ, ਜਿਵੇਂ ਕਿ ਅਸੀਂ ਸ਼ੁਰੂਆਤ ਦੇ ਵਿੱਚ ਵੀ ਇਹੀ ਗੱਲ ਕੀਤੀ ਸੀ ਤੇ ਅਸੀਂ ਜਾਂਦੇ ਜਾਂਦੇ ਵੀ ਇਹੀ ਇੱਕ ਟਰਸਟ ਫੈਕਟਰ ਦੀ ਜਦੋਂ ਗੱਲ ਕਰੀਏ ਤੇ ਇਹ ਤਾਜ ਬਹੁਤ ਸੋਹਣਾ ਵੀ ਲੱਗਦਾ, ਲੇਕਿਨ ਬੜੀ ਰਿਸਪੌਂਸਿਬਿਲਿਟੀਆਂ ਦੇ ਨਾਲ ਵੀ ਜੁੜਿਆ ਹੋਇਆ ਹੈ।
ਹਾਂਜੀ,
ਕੀ ਕਹੋਗੇ ਡਾਕਟਰ?
ਆਈ ਹੰਡਰਡ ਪਰਸੈਂਟ ਐਗਰੀ ਕਿ ਤੇਈ ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ ਔਰ ਤੇਈ ਸਾਲ 'ਚ ਇੱਕ ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦਾ ਅਸੀਂ ਟਰੀਟਮੈਂਟ ਕੀਤਾ ਹੈਗਾ, ਤਾਂ ਡੈਫੀਨੇਟਲੀ ਉਹ ਇੱਕ ਲੱਖ ਬੰਦੇ ਨੇ ਤੋਂ ਜ਼ਿਆਦਾ ਬੰਦੇ ਨੇ ਸਾਡੇ ਤੇ ਫੇਥ ਕੀਤਾ ਹੈ।
ਉਹਨਾਂ ਦੀ ਫੈਮਿਲੀਜ਼, ਫਰੈਂਡਸ,
ਔਰ ਯੈਸ, ਔਰ ਇੰਨੇ ਬਲਾਈਂਡ ਫੇਥ ਨਾਲ ਲੋਕ, ਦੇਖੋ, ਇੰਡੀਆ ਦੇ ਕੋਨੇ-ਕੋਨੇ ਚੋਂ, ਝਾਰਖੰਡ ਤੋਂ, ਬਿਹਾਰ ਤੋਂ, ਉੜੀਸਾ ਤੋਂ, ਬੰਗਾਲ ਤੋਂ,
ਸਿਰਫ ਨਾਰਥ ਇੰਡੀਆ ਨਹੀਂ ਹੁੰਦੇ, ਫੈਮਿਲੀ।
ਹਾਂ, ਕੋਈ ਪੈਨ ਇੰਡੀਆ ਦੇ ਲੋਕ ਆਉਂਦੇ ਨੇ ਔਰ and we feel so good about it, ਕਿਉਂਕਿ ਉਹ ਆ ਕੇ ਇੱਕੋ ਹੀ ਗੱਲ ਕਹਿੰਦੇ ਆ ਕਿ ਮੇਰੇ ਰਿਲੇਟਿਵ ਨੇ ਕਹਾ ਥਾ ਤੁਮ ਵਹਾਂ ਚਲੇ ਜਾਓ, ਠੀਕ ਹੋ ਜਾਓਗੇ।
ਹਾਂ ਹਾਂ ਹਮ
ਇੱਕ ਪੇਸ਼ੈਂਟ ਸੀ, ਉਹ ਕਹਿੰਦਾ ਵੀ हमारे सहारनपुर में तो आप उतने फेमस हैं जितने हिंदुस्तान में मोदी जी थे। <laughs> ਕਿਉਂ?
<laughs> Solution provider.
Yes yes, because ਅਸੀਂ ਸਹਾਰਨਪੁਰ ਦੇ ਵਿੱਚ ਸਾਡੇ ਵੀਹ ਹਜ਼ਾਰ ਤੋਂ ਜ਼ਿਆਦਾ ਆਪਰੇਟਡ ਪੇਸ਼ੈਂਟ ਨੇ, ਤਾਂ ਡੈਫੀਨੇਟਲੀ ਤੁਹਾਨੂੰ ਜਦੋਂ ਬਹੁਤ ਸਾਰੇ ਲੋਕ ਮਿਲਦੇ ਹੈ ਔਰ ਪੋਜ਼ਿਟਿਵ ਫੀਡਬੈਕ ਦਿੰਦੇ ਹੈ ਤਾਂ ਸਾਰਾ ਕੁਝ ਤਾਂ ਅਲਟੀਮੇਟਲੀ ਇਹ ਸਾਰਾ ਟਰਸਟ ਆਫ ਪੇਸ਼ੈਂਟਸ ਹੈ, hard work of the team ਹੈ, ਜਿਹਦੇ ਨਾਲ ਇਹ ਪੋਸੀਬਲ ਹੋ ਪਾਇਆ।
ਹਮ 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 ਸ਼ੁਰੂਆਤ ਹੀ ਅਸੀਂ ਇੱਕ ਲਾਈਨ ਦੇ ਨਾਲ ਕੀਤੀ ਸੀ ਕਿ ਪ੍ਰੋਬਲਮ ਤਦੋਂ ਤੱਕ ਵੱਡੀ ਹੈ ਜਦੋਂ ਤੱਕ ਉਸ ਦਾ ਸੋਲੂਸ਼ਨ ਨਹੀਂ ਹੈ। ਅਸੀਂ ਅੱਜ ਪ੍ਰੋਬਲਮ ਦੇ ਬਹੁਤ ਡਿਫਰੈਂਟ ਐਂਗਲਸ ਦੇ ਬਾਰੇ ਵਿੱਚ ਗੱਲ ਕੀਤੀ। ਅਸੀਂ ਬਵਾਸੀਰ, ਪਾਈਲਸ ਤੋਂ ਰਿਲੇਟਡ ਅੱਜ ਸਾਰੇ ਉਸ ਦੇ ਜ਼ਖਮ ਵੀ ਡਿਸਕਸ ਕੀਤੇ, ਉਸ ਤੇ ਮਰਹਮ ਵੀ ਲਗਾਈ, ਇਨਫੈਕਟ ਅਸੀਂ ਉਸ ਨੂੰ ਪ੍ਰੋਪਰਲੀ ਆਪਰੇਟ ਵੀ ਕੀਤਾ। ਜਿਵੇਂ ਕਿ ਕੁਝ ਮਿੰਟਸ ਦੇ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਜਾਣਨ ਨੂੰ ਮਿਲੀਆਂ, ਐਦਾਂ ਹੀ ਕੁਝ ਮਿੰਟਸ ਹੀ ਲੱਗਣਗੇ ਜਦੋਂ ਇਸ ਪਾਈਲਸ ਤੋਂ ਤੁਹਾਨੂੰ ਨਿਜਾਤ ਮਿਲੇਗੀ। Rana Hospital ਸਿਰਫ ਇੱਕ ਨਾਮ ਨਹੀਂ, ਬਲਕਿ ਜਿਵੇਂ ਕਿ ਹਮੇਸ਼ਾ ਤੋਂ ਅਸੀਂ ਕਹਿੰਦੇ ਆ ਕਿ ਇੱਕ ਸੋਲੂਸ਼ਨ ਹੈ, ਖੁਸ਼ੀਆਂ ਦੇ ਨਾਲ ਤੁਹਾਨੂੰ ਜੋੜ ਰਿਹਾ ਹੈ, ਤੁਹਾਡੀ ਫੈਮਿਲੀ ਨੂੰ, ਤੁਹਾਨੂੰ ਬੇਫਿਕਰ ਕਰ ਰਿਹਾ ਹੈ, ਇੱਕ ਬਹੁਤ ਵੱਡੇ ਸੋਲੂਸ਼ਨ ਦੇ ਨਾਲ ਜੋੜ ਰਿਹਾ ਹੈ, ਜੋ ਕਿ ਇੱਕ ਅੱਛੀ ਸਿਹਤ ਹੈ। Thank you so very much doctor Hitender Suri, ਤੁਸੀਂ ਅੱਜ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਐਂਡ ਅਸੀਂ ਜਾਣਦੇ ਹਾਂ ਕਿ ਅਸੀਂ ਇੱਕ ਅਜਿਹੇ ਐਪੀਸੋਡ ਦੇ ਨਾਲ ਅੱਗੇ ਵੀ ਫਿਰ ਤੋਂ ਤੁਹਾਡੇ ਨਾਲ ਜੁੜਾਂਗੇ, ਹੋਰ ਸੋਲੂਸ਼ਨ ਲੱਭਾਂਗੇ, ਹੋਰ ਟਰਸਟ ਨੂੰ ਸੈਲੀਬ੍ਰੇਟ ਕਰਾਂਗੇ।
Thank you,
Thank you so very much.
thank you.